gurpatwant ਪੰਨੂ ਆ ਨਾ ਜਿਹੜਾ, ਇਹ ਇਹ ਇਹਦੇ ਨਾਲ ਚਾਰ ਬੰਦੇ ਵੀ ਚੱਲਣ ਨੂੰ ਤਿਆਰ ਨਹੀਂ ਸੀਗੇ। ਹੁਣ ਵੀ ਕੋਈ ਉਹਦੇ ਨਾਲ ਕੋਈ ਬਹੁਤੀ ਵੱਡੀ ਜਿਹੜੀ ਫੋਰਸ ਕੋਈ ਹੈ ਨਹੀਂ ਗੀ। ਮਤਲਬ ਵੀ ਖਾਲਿਸਤਾਨ ਦਾ ਹੁਆ ਜਿਹੜਾ ਵਾ, ਉਹ ਭਾਰਤੀ ਜਿਹੜੀ ਮੌਜੂਦਾ ਹਕੂਮਤ ਹੈ ਉਹ ਆਪਣੇ ਸਵਾਰਥ ਲਈ ਇਹਨੂੰ ਯੂਜ਼ ਕਰ ਰਹੀ ਹੈ। ਵੀ ਉਹ ਕਿਹੜੀ ਵਿਚਾਰਧਾਰਾ ਹੋਈ ਜਿਹੜੀ ਕਿ ਪੈਸੇ ਦੇ ਨਾਂ ਦੇ ਉੱਤੇ ਹੀ ਵੀ ਤੁਸੀਂ ਝੰਡੇ ਲਾਉਣ ਨੂੰ ਤਿਆਰ ਹੋ ਜਾਂਦੇ ਹੋ? ਜਿਹੜੇ ਬੰਦੇ ਨੂੰ ਤੁਸੀਂ ਪਾਲਿਆ ਪਲੋਸਿਆ ਹੁੰਦਾ, ਜਿਹੜਾ ਤੁਹਾਡੇ ਹਿੱਤੋਂ ਦਾ ਹੁੰਦਾ, ਉਹਨੂੰ ਤੁਸੀਂ ਝਟਕਾ ਵੀ ਦਿੰਦੇ ਹੋ ਲੋੜ ਪੈਣ ਤੇ, ਕਿ ਜਿਹੜੇ ਇੱਕ ਸਟੇਟ ਦਾ ਕਰੈਕਟਰ ਆ ਉਹੀ ਹੈ ਨਾ ਕਿ ਲੋੜ ਪੈਣ ਤੇ ਝਟਕਾ ਦਿਓ, ਫਿਰ ਉਹਦਾ ਹਊਆ ਖੜਾ ਕਰੋ। ਤੁਸੀਂ ਜਿਹੜਾ ਇੱਕ ਜਿਹੜੀ ਫਿਰਕੂ ਤਾਕਤਾਂ ਦਾ ਇਲਾਜ ਜਦੋਂ ਸਟੇਟ ਕੋਲੋਂ ਭਾਲਣ ਲੱਗ ਜਾਂਦੇ ਹੋ ਵੀ ਸਟੇਟ ਉਹਨਾਂ ਨੂੰ ਹਿੱਟ ਕਰੇ, ਇਹ ਬਹੁਤ ਗਲਤ ਆ। ਫਿਰ ਸਟੇਟ ਤੁਹਾਨੂੰ ਵੀ ਹਿੱਟ ਕਰੇਗੀ ਕਦੇ। ਇੱਕ ਆ ਜਦੋਂ ਇਹ ਗੱਲ ਉਠਾਉਂਦਾ, ਉਹ ਕੋਈ ਮਨੁੱਖੀ ਅਧਿਕਾਰਾਂ ਦਾ ਚੈਂਪੀਅਨ ਨਹੀਂ ਜਾਂ ਉਹ ਕੋਈ ਦੁੱਧ ਧੋਤਾ ਨਹੀਂ ਹੈਗਾ। ਹੁਣ ਮਸਲਾ ਕੀ ਹੈ ਕਿ ਜਿਹੜਾ ਖਾਲਿਸਤਾਨ ਦਾ ਇਸ਼ੂ ਆ, ਇਹ ਆਪਣੇ ਆਪ 'ਚ ਪੰਜਾਬ 'ਚ ਕੋਈ ਇਸ਼ੂ ਨਹੀਂ ਹੈਗਾ। ਮੁਸਲਮਾਨਾਂ ਦੀ ਤਰਫੋਂ ਉਸ ਤਰ੍ਹਾਂ ਕੋਈ ਰਿਐਕਸ਼ਨ ਨਹੀਂ ਆਉਂਦਾ। ਹੁਣ ਨਾਲ ਨਾਲ ਕਿਉਂ ਨਾ ਚੌਵੀ ਦੀ ਜਿਹੜੀ ਗੇਮ ਆ ਉਹ ਖਾਲਿਸਤਾਨ ਦੇ ਏਜੰਡੇ ਉੱਤੇ ਵੀ ਲੜੀ ਜਾਵੇ। ਪਰ ਜਿਵੇਂ ਵੀ ਵਰਤਾਰੇ ਹੋਏ ਅੰਮ੍ਰਿਤਪਾਲ ਵਾਲਾ, ਦੀਪ ਸਿੱਧੂ ਵਾਲਾ, ਕਿਸਾਨ ਅੰਦੋਲਨ ਨੂੰ ਖਿੰਡਾਉਣ ਦੀਆਂ ਕੋਸ਼ਿਸ਼ਾਂ, ਇਹ ਸਾਰੀਆਂ ਹੈਗੀਆਂ ਕਿ ਪੰਜਾਬ ਵਿੱਚੋਂ ਜਿਹੜੀ ਇੱਕ ਡੈਮੋਕ੍ਰੈਟਿਕ ਆਵਾਜ਼ ਆ ਜਾਂ ਜਿਹੜੇ ਡੈਮੋਕ੍ਰੈਟਿਕ ਸੰਗਠਨ ਹੈ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਜਿਹੜਾ ਤਾਰੋ ਪੀੜੋ ਕੀਤਾ ਜਾਵੇ। ਪੰਨੂ ਵਰਗੇ ਜਿਹੜੇ ਬੰਦੇ ਆ ਇਸ ਤਰ੍ਹਾਂ ਦੀ ਗੱਲ ਕਰਦੇ ਆ, ਉਹ ਇੱਕ ਤਰ੍ਹਾਂ ਦਾ ਮੋਹਰਾ ਹੀ ਬਣਦੇ ਨੇ ਇਹਨਾਂ ਦੇ। ਫਿਰ ਮੋਹਰੇ ਜਿਹੜੇ ਇਹੋ ਜਿਹੇ ਹੁੰਦੇ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਝਟਕਾ ਵੀ ਦਿੱਤਾ ਜਾਂਦਾ ਜਦੋਂ ਫਾਇਦਾ ਲੈਣ ਲਈ ਵੀ ਲਓ ਜੀ ਇੱਕ ਖਾਸ ਭਾਈ ਵਿਚਾਰੇ 'ਚ ਸਪੇਸ ਬਣਾ ਲੂਗਾ, ਤਾਂ ਫਿਰ ਇਹਨੂੰ ਜਿਹੜਾ ਉਸ ਐਂਗਲ ਤੋਂ ਝਟਕਾ ਦਿਓ ਤਾਂ ਜੋ ਕਿ ਦੂਜੇ ਪਾਸੇ ਰਿਐਕਸ਼ਨ ਹੋਵੇ ਤੇ ਜਿਹੜੀ ਇੱਧਰ ਵਾਲੀ ਜਨਤਾ ਉਹ ਡਰ ਜਾਵੇ। ਡਰੀ ਹੋਈ ਨੂੰ ਕਹਿ ਦਾਂਗੇ ਵੀ ਤੁਹਾਡੇ ਪ੍ਰਤੀਪਾਲਕ ਫਿਰ ਅਸੀਂ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਤੋਂ ਬਾਹਰ ਬੈਠਾ ਜਿਹੜਾ ਪੰਜਾਬੀ ਭਾਈਚਾਰਾ ਜਾਂ ਸਿੱਖ ਭਾਈਚਾਰਾ, ਉਹਦੇ ਵਿੱਚੋਂ ਕੁਝ ਹਿੱਸੇ 'ਚੋਂ ਆਵਾਜ਼ ਆਉਂਦੀ ਆ ਕਿ ਖਾਲਿਸਤਾਨ ਬਣਨਾ ਚਾਹੀਦਾ। ਜਿਹੜੀ ਖਾਲਿਸਤਾਨ ਦੀ ਮੂਵਮੈਂਟ ਆ, ਇਹ ਕਿਹਾ ਜਾਂਦਾ, ਇਹ ਪ੍ਰਚਾਰਿਆ ਵੀ ਜਾਂਦਾ ਕਿ ਵਿਦੇਸ਼ੀ ਧਰਤੀ ਦੇ ਉੱਤੇ ਇਸ ਮੂਵਮੈਂਟ ਦੀ ਚੜ੍ਹਤ ਆ, ਬਹੁਤ ਸਾਰੇ ਲੋਕ ਰੈਫਰੈਂਡਮ ਕਰਾਉਂਦੇ ਆ, ਉਹ ਚਾਹੁੰਦੇ ਆ ਕਿ ਖਾਲਿਸਤਾਨ ਬਣਨਾ ਚਾਹੀਦਾ। ਆਪਾਂ ਇਹ ਤੇ ਚਰਚਾ ਕਰਾਂਗੇ ਇਸ ਗੱਲ ਤੇ ਕਿੰਨੀ ਕੁ ਸੱਚਾਈ ਆ। ਚਰਚਾ ਕਰਨ ਦਾ ਸਬੱਬ ਇਸ ਲਈ ਬਣ ਰਿਹਾ ਕਿਉਂਕਿ ਲਗਾਤਾਰ ਪਿਛਲੇ ਕੁਝ ਮਹੀਨਿਆਂ ਤੋਂ ਜਿਹੜੇ ਖਾਲਿਸਤਾਨ ਦੀ ਗੱਲ ਕਰਨ ਵਾਲੇ ਆਗੂ ਨੇ, ਅਹਿਮ ਆਗੂ ਨੇ, ਉਹਨਾਂ ਦੀ ਜਾਂ ਤਾਂ ਹੱਤਿਆ ਹੋ ਰਹੀ ਆ ਜਾਂ ਉਹ ਕਿਸੇ ਨਾ ਕਿਸੇ ਢੰਗ ਨਾਲ ਮਾਰੇ ਜਾ ਰਹੇ ਨੇ। ਪਹਿਲਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੀ ਸੰਸਦ ਦੇ ਵਿੱਚ ਕਿਹਾ ਕਿ ਜਿਹੜਾ ਕਿ ਉਹਨਾਂ ਦਾ ਇੱਕ ਕੈਨੇਡੀਅਨ ਨਾਗਰਿਕ ਸੀਗਾ ਖਾਲਿਸਤਾਨੀ ਆਗੂ ਹਰਦੀਪ ਸਿੰਘ ਨਿੱਜਰ, ਉਹਦਾ ਕਤਲ ਭਾਰਤੀ ਏਜੰਸੀਆਂ ਨੇ ਕਰਵਾਇਆ ਲੱਗਦਾ। ਹੁਣ ਅਮਰੀਕਾ ਨੇ ਵੀ ਇਹੋ ਜਿਹੇ ਦੋਸ਼ ਲਗਾਏ ਆ ਕਿ ਸਿੱਖਸ ਫॉर ਜਸਟਿਸ ਦੇ ਜਿਹੜੇ ਆਗੂ ਨੇ ਗੁਰਪਤਵੰਤ ਸਿੰਘ ਪੰਨੂ, ਉਹਨੂੰ ਮਾਰਨ ਦੀ ਸਾਜ਼ਿਸ਼ ਵੀ ਘੜੀ ਜਾ ਰਹੀ ਸੀਗੀ। ਇਹ ਵੀ ਕਿਹਾ ਜਾ ਰਿਹਾ ਕਿ ਅਮਰੀਕਾ ਦੀਆਂ ਏਜੰਸੀਆਂ ਨੇ, ਅਮਰੀਕੀ ਸਰਕਾਰ ਨੇ ਭਾਰਤ ਨੂੰ ਜਿਹੜਾ ਉਹ ਚੇਤਾਵਨੀ ਵੀ ਦਿੱਤੀ ਆ ਵੀ ਇਸ ਤਰੀਕੇ ਦਾ ਕੰਮ ਨਾ ਕਰਿਆ ਜਾਵੇ।
ਕੀ ਰੋਲ ਆ ਗੁਰਪ ਗੁਰਪਤਵੰਤ ਸਿੰਘ ਪੰਨੂ ਦਾ? ਇਹ ਮੂਵਮੈਂਟ ਕਿੱਡੀ ਕੁ ਵੱਡੀ ਆ, ਜਿਸ ਤਰੀਕੇ ਨਾਲ ਉਹਨਾਂ ਨੂੰ ਹੈਡਲਾਈਨਸ ਮਿਲਦੀਆਂ ਨੇ, ਇਹ ਸਾਰੇ ਕਾਸੇ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਨੇ ਸ਼ਿਵਿੰਦਰ ਜੀ। ਸ਼ਿਵਿੰਦਰ ਜੀ, ਆਪਾਂ ਉਸ ਫਾਈਨੈਂਸ਼ੀਅਲ ਟਾਈਮਸ ਦੀ ਉਸ ਖਬਰ ਤੋਂ ਸ਼ੁਰੂਆਤ ਕਰ ਲੈਂਦੇ ਆ ਜਿਹਦੇ ਵਿੱਚ ਲਿਖਿਆ ਜਾਂਦਾ ਕਿ ਅਮਰੀਕੀ ਸਰਕਾਰ ਨੇ ਇੱਕ ਜਿਹੜਾ ਪਲਾਟ ਆ ਉਹ ਸਾਹਮਣੇ ਲਿਆਂਦਾ ਕਿ ਭਾਰਤ ਸਰਕਾਰ ਕਤਲ ਕਰਨਾ ਚਾਹੁੰਦੀ ਹੈ ਗੁਰਪਤਵੰਤ ਸਿੰਘ ਪੰਨੂ ਦਾ।
ਜੀ। ਹੂੰ
ਉਹ ਖਬਰ ਕੀ ਕਹਿੰਦੀ ਹੈ?
ਦੇਖੋ, ਉਹਦੇ ਵਿੱਚ ਜਿਹੜਾ ਸਾਹਮਣੇ ਆਇਆ, ਉਹਦੇ ਵਿੱਚ ਤਾਂ ਸ਼ਾਇਦ ਇਸ਼ਾਰਾ ਵੀ ਆ ਗਿਆ, ਫਰੰਟ ਪੇਜ ਤੇ ਪੰਨੂ ਦੀ ਫੋਟੋ ਵੀ ਹੈ ਜੇ ਤੁਸੀਂ ਫਾਈਨੈਂਸ਼ੀਅਲ ਟਾਈਮਸ ਦੇਖੋ। ਉਹਦੇ ਵਿੱਚ ਇਹ ਸੀਗਾ ਵੀ ਕਿਵੇਂ ਅਮਰੀਕਾ ਦੇ ਜਿਹੜੇ ਨੇ ਉਸ ਜਿਹੜਾ ਪਰਦਾਫਾਸ਼ ਕੀਤਾ ਹੈਗਾ, ਜਿਹਦੇ ਵਿੱਚ ਇੱਕ ਵਿਅਕਤੀ ਦਾ ਉਹਦੇ ਵਿੱਚ ਨਾਂ ਵੀ ਹੈ ਗੁਰਪਤਵੰਤ ਪੰਨੂ, ਹਾਲਾਂਕਿ ਅਮਰੀਕੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਨਾਂ ਨਹੀਂ ਹੈਗਾ ਵੀ ਵੀ ਨਾਗਰਿਕ ਕੌਣ ਹੈ ਉਹ, ਉਹਦਾ ਨਾਂ ਕੀ ਹੈ, ਪਰ ਬਾਅਦ ਵਿੱਚ ਉਹਦਾ ਟਾਈਮਜ਼ ਨੇ ਤਾਂ ਫੋਟੋ ਵੀ ਲਾਈ ਹੋਈ ਆ ਉਹ ਫਾਈਨੈਂਸ਼ੀਅਲ ਟਾਈਮਜ਼ ਨੇ। ਉਹਦੇ ਵਿੱਚ ਕਿਹਾ ਗਿਆ ਕਿ ਗੁਰਪਤਵੰਤ ਪੰਨੂ ਦਾ ਉਹ ਜਿਹੜਾ ਕਤਲ ਕੀਤਾ ਜਾਣਾ ਸੀ, ਉਹਦੇ ਲਈ ਇੱਕ ਭਾਰਤੀ ਅਧਿਕਾਰੀ ਜਿਹਦਾ ਨਾਂ ਨਹੀਂ ਦਿੱਤਾ ਹੋਇਆ, ਸੀ ਸੀ ਵਨ ਲਿਖਿਆ ਹੋਇਆ ਹੈਗਾ ਉਹਦਾ ਨਾਂ, ਤੇ ਉਹਨੇ ਜਿਹੜਾ ਇੱਕ ਬੰਦਾ ਨਿਖਿਲ ਗੁਪਤਾ ਹਾਇਰ ਕੀਤਾ ਜਿਹੜਾ ਕਿ ਗੁਜਰਾਤ ਨਾਲ ਸੰਬੰਧਿਤ, ਗੁਜਰਾਤ ਵਿੱਚ ਉਹਨੇ ਉਹਦੇ ਤੇ ਕਾਫੀ ਸਾਰੇ ਕੇਸ ਕੇਸ ਆ ਨਸ਼ਿਆਂ ਦੀ ਤਸਕਰੀ ਵਗੈਰਾ ਦੇ ਵਿੱਚ ਵੀ ਸ਼ਾਮਲ ਹੈ। ਤੇ ਹੋਇਆ ਕੀ ਕਿ ਉਹਨੇ ਜਿਹੜੇ ਬੰਦੇ ਨੂੰ ਹਿਟਮੈਨ ਨੂੰ ਯੂਜ਼ ਕੀ ਕਰਨਾ ਸੀਗਾ, ਇੱਕ ਬੰਦਾ ਲਿਆਂਦਾ ਗਿਆ, ਉਹ ਅਮਰੀਕਾ ਦੀ ਖੁਫੀਆ ਏਜੰਸੀ ਨਾਲ ਹੀ ਦਾ ਹੀ ਜੁੜਿਆ ਹੋਇਆ ਸੀਗਾ, ਜ਼ਿਆਦਾਤਰ ਹੀ ਉਹਦੇ ਤੋਂ ਏਜੰਟ ਸੀਗਾ ਉਹਨਾਂ ਦਾ।
ਏਜੰਸੀ ਬੰਦਾ ਨਿਕਲਿਆ, ਯਾਨੀ ਕਿ ਜਿਸ ਬੰਦੇ ਨੂੰ ਹਿੱਟਮੈਨ ਨੂੰ ਪੈਸੇ ਦਿੱਤੇ ਮਾਰਨ ਲਈ, ਉਹ ਬੰਦਾ ਏਜੰਸੀਆਂ ਦਾ ਬੰਦਾ ਨਿਕਲਿਆ।
ਹਾਂ, ਇੱਕ ਲੱਖ ਡਾਲਰ ਦੇ ਵਿੱਚ ਸੌਦਾ ਹੋਇਆ ਤੇ ਹਿਟਮੈਨ ਨੂੰ ਦਿੱਤਾ, ਇੱਕ ਹੋਰ ਹਿਟਮੈਨ ਸੀਗਾ ਉਹ ਵੀ ਅਮਰੀਕਾ ਨਾਲ ਹੀ ਜੁੜਿਆ ਹੋਇਆ ਸੀ, ਦੋ ਸੀ ਹਿਟਮੈਨ, ਪੰਦਰਾਂ ਪੰਦਰਾਂ ਹਜ਼ਾਰ ਦੀ ਪੇਸ਼ਗੀ ਹੋ ਗਈ ਸੀਗੀ, ਬਾਕੀ ਕੰਮ ਕਰਨ ਤੋਂ ਬਾਅਦ ਦੇਣਾ ਸੀਗਾ।
ਹੂੰ
ਇਹਦਾ ਖੁਲਾਸਾ ਹੁੰਦਾ ਇੱਕਦਮ ਗੰਭੀਰ ਹੁੰਦਾ, ਜਿਵੇਂ ਇਹਦਾ ਦੋਸ਼ ਲੱਗਦਾ ਤਾਂ ਫਿਰ ਖਬਰਾਂ ਕੁਝ ਹੋਰ ਵੀ ਆਉਣੀਆਂ ਸ਼ੁਰੂ ਹੋ ਗਈਆਂ। ਵਾਸ਼ਿੰਗਟਨ ਪੋਸਟ ਦੀ ਖਬਰ ਆਉਂਦੀ ਆ, ਉਹਦੇ ਵਿੱਚ ਕਿਹਾ ਗਿਆ ਕਿ ਮਾਮਲਾ ਹੁਣ ਦਾ ਨਹੀਂ, ਇਹ ਤਾਂ ਜਦੋਂ ਪ੍ਰਧਾਨ ਮੰਤਰੀ ਭਾਰਤ ਦਾ ਆਇਆ ਹੋਇਆ ਸੀਗਾ ਅਮਰੀਕਾ ਦੇ ਦੌਰੇ ਤੇ, ਜੂਨ ਦੀ ਗੱਲ ਹੀ ਹੈ, ਉਦੋਂ ਵੀ ਇਹ ਜਿਹੜੀ ਹੈਗੀ ਆ ਅਮਰੀਕਾ ਦੀਆਂ ਜਿਹੜੀਆਂ ਏਜੰਸੀਆਂ ਇਹ ਸਾਰੇ ਮਾਮਲੇ ਨੂੰ ਘੋਖ ਰਹੀਆਂ ਸੀਗੀਆਂ ਤੇ ਉਹਨਾਂ ਦੀ ਨਿਗਾਹ ਸੀਗੀ। ਫਿਰ ਉਸ ਤੋਂ ਬਾਅਦ ਵਿੱਚ ਇਹ ਵੀ ਪਤਾ ਲੱਗਦਾ ਹੈਗਾ ਵੀ ਕਹਾਣੀ ਇਹ ਨਹੀਂ ਹੈਗੀ, ਫਿਰ ਉਹਦੀਆਂ ਤਾਰਾਂ ਜਿਹੜੀਆਂ ਨਿੱਜਰ ਨਾਲ ਵੀ ਜੁੜਦੀਆਂ ਹੈਗੀਆਂ, ਵੀ ਨਿਖਿਲ ਗੁਪਤੇ ਦਾ ਜ਼ਿਕਰ ਇਹ ਵੀ ਆਉਂਦਾ ਕਿ ਮੀਡੀਆ ਰਿਪੋਰਟਾਂ ਕਹਿੰਦੀਆਂ ਕਿ ਇਹ ਬੰਦੇ ਦੇ ਕਿਤੇ ਨਾ ਕਿਤੇ ਤਾਰ ਉੱਥੇ ਵੀ ਜੁੜਦੇ ਹੈਗੇ ਨੇ। ਹੁਣ ਜੋ ਕਹਾਣੀ ਨੋਟ ਕਰਨ ਵਾਲੀ, ਆਮ ਤੌਰ ਦੇ ਉੱਤੇ ਜਦੋਂ ਤੁਸੀਂ ਦੂਜੇ ਮੁਲਕ ਵਿੱਚ ਕੋਈ ਇਹੋ ਜਿਹੀਆਂ ਸਰਗਰਮੀਆਂ ਕਰਦੇ ਹੋ, ਉੱਥੇ ਦੇ ਨਾਗਰਿਕ ਨੂੰ ਮਾਰਦੇ ਹੋ, ਪਹਿਲੀ ਗੱਲ ਤਾਂ ਇੱਕ ਕਾਰਵਾਈ ਹਰ ਢੰਗ ਨਾਲ ਗਲਤ ਹੈ, ਇਹ ਨੈਤਿਕਤਾ ਦੇ ਪੈਮਾਨੇ ਤੇ ਵੀ ਗਲਤ ਹੈ, ਉਂਝ ਵੀ ਗਲਤ ਹੈ। ਇਹਦਾ ਮਤਲਬ ਕਿ ਤੁਹਾਡੀ ਇੱਕ ਸ਼ਾਖ ਇੱਕ ਨੂੰ ਵੱਟਾ ਲੱਗਦਾ। ਜਦੋਂ ਕੈਨੇਡਾ ਨੇ ਇਹ ਦੋਸ਼ ਲਾਇਆ ਸੀਗਾ, ਹਾਲਾਂਕਿ ਕੈਨੇਡਾ ਨੇ ਵੀ ਉਸੇ ਤਰ੍ਹਾਂ ਲਾਇਆ ਜਦੋਂ ਜੀ ਸੰਮੇਲਨ ਚੱਲ ਰਿਹਾ ਸੀ, ਜੀ ਟਵੰਟੀ ਸੰਮੇਲਨ ਆਇਆ ਹੋਇਆ, ਉਹਦੇ ਵਿੱਚ ਅਮਰੀਕੀ ਸਦਰ ਨੇ, ਰਾਸ਼ਟਰਪਤੀ ਨੇ ਇਹ ਗੱਲ ਭਾਰਤੀ ਪ੍ਰਧਾਨ ਮੰਤਰੀ ਨਾਲ ਕੀਤੀ, ਕੈਨੇਡੀਅਨ ਪ੍ਰਧਾਨ ਮੰਤਰੀ ਨੇ ਵੀ ਕੀਤੀ ਸੀਗੀ, ਕਿਉਂਕਿ ਉਹ ਫਿਰ ਕੈਨੇਡਾ ਦੇ ਅਖਬਾਰਾਂ ਦੇ ਵਿੱਚ ਜਿਹੜਾ ਹੈਗਾ ਗਲੋਬਲ ਵਗੈਰਾ ਨੇ ਇਹ ਖਬਰਾਂ ਦਿੱਤੀਆਂ ਹੈਗੀਆਂ ਸੀਗੀਆਂ। ਹੁਣ ਮਸਲਾ ਕੀ ਸੀਗਾ, ਇਹ ਉਦੋਂ ਧਿਆਨ 'ਚ ਲਿਆਂਦਾ ਗਿਆ, ਪਰ ਅਮਰੀਕਾ ਦੇ ਬਾਰੇ ਜਿਹੜਾ ਹੈਗਾ ਜਦੋਂ ਅਮਰੀਕਾ ਕਹਿੰਦਾ ਉਦੋਂ ਭਾਰਤ ਦਾ ਰਿਐਕਸ਼ਨ ਹੋਰ ਤਰ੍ਹਾਂ ਦਾ ਹੁੰਦਾ, ਜਦੋਂ ਕੈਨੇਡਾ ਕਹਿੰਦਾ ਉਦੋਂ ਹੋਰ ਤਰ੍ਹਾਂ ਦਾ ਹੁੰਦਾ।
ਬਿਲਕੁਲ।
ਕੈਨੇਡਾ ਵੇਲੇ ਤਾਂ ਇੱਕਦਮ ਕੈਨੇਡਾ ਦੇ ਮਗਰ ਪੈ ਗਏ ਨਾ, ਦੋ ਸਬੂਤ ਫਲਾਨਾ ਕਰੋ ਢਿੰਗਰਾ ਕਰੋ।
ਹਾਲਾਂਕਿ ਇਹ ਖਬਰ ਵੀ ਕੈਨੇਡਾ ਕੋਲ ਜਿਹੜੀ ਲੀਡ ਆਉਂਦੀ ਹੈ ਅਮਰੀਕਾ ਰਾਹੀਂ ਹੀ ਆਉਂਦੀ ਹੈ, ਕਿਉਂਕਿ ਜਿਹੜੇ ਫਾਈਵ ਆਈਜ਼ ਕੰਟਰੀ ਦੇ ਵਿੱਚ ਅਮਰੀਕਾ ਤੇ ਕੈਨੇਡਾ ਜਿਹੜਾ ਹੈਗਾ ਸ਼ਾਮਲ ਹੈਗੇ ਨੇ, ਤੇ ਇਕੱਠੀਆਂ ਕੰਮ ਕਰਦੀਆਂ ਨੇ।
ਵੀ ਖੂਫੀਆ ਏਜੰਸੀਆਂ ਇਕੱਠਿਆਂ ਕੰਮ ਕਰਦੀਆਂ ਨੇ।
ਇਹਦੇ ਵਿੱਚ ਇਹ ਵੀ ਚੀਜ਼ ਨੋਟ ਕਰਨ ਵਾਲੀ ਹੈ ਕਿ ਅਮਰੀਕਾ ਨੇ ਸਹਿਯੋਗ ਦਿੱਤਾ ਕੈਨੇਡਾ ਦਾ, ਉਹਨੇ ਉਹਨੇ ਭਾਰਤ ਨੂੰ ਵੀ ਕਿਹਾ ਕਿ ਤੁਸੀਂ ਜਿਹੜਾ ਸਹਿਯੋਗ ਕਰੋ।
ਹੂੰ
ਤੇ ਹੁਣ ਜਦੋਂ ਕਿ ਅਮਰੀਕਾ ਨੇ ਖੁਦ ਕੇ ਇਹ ਦੇਖਿਆ ਵੀ ਸਾਡੇ ਨਾਗਰਿਕ ਨਾਲ ਇਦਾਂ ਹੋ ਰਿਹਾ, ਤਾਂ ਹੁਣ ਭਾਰਤ ਘਿਰ ਗਿਆ। ਹੁਣ ਉਹ ਕਹਿ ਰਿਹਾ ਵੀ ਮੈਂ ਕਮੇਟੀ ਵੀ ਬਣਾਉਂਗਾ, ਜਾਂਚ ਵੀ ਕਰੂੰਗਾ, ਸਾਰਾ ਕੁਝ ਹੈ। ਇਹਦੇ ਵਿੱਚ ਹੁਣ ਐਕਸਪੋਜ਼ ਕੀ ਹੋਇਆ, ਮਤਲਬ ਜਿਹੜਾ ਅਸੀਂ ਕਹਿੰਦੇ ਨਾ ਵੀ ਵੀ ਮੋਦੀ ਕਰਦਾ ਮੈਂ ਭਾਰਤ ਕੋ ਝੁਕਨੇ ਨਹੀਂ ਦੂੰਗਾ, ਇਹਦੀ ਇਹਦੀ ਸ਼ਾਖ ਨੂੰ ਵੱਟਾ ਨਹੀਂ ਲੱਗਣ ਦਿੰਦਾ, ਵੱਟਾ ਲੱਗ ਗਿਆ।
ਘਰ ਮੇ ਘੁਸ ਕੇ ਮਾਰੇਂਗੇ। ਹੂੰ ਹੂੰ ਹੂੰ
ਮਤਲਬ ਤੁਸੀਂ ਇੱਕ ਤਰ੍ਹਾਂ ਨਾਲ ਕਾਰਵਾਈ ਜਿਹੜੀ ਦਹਿਸ਼ਤੀ ਕਾਰਵਾਈ ਮੰਨੀ ਜਾਊਗੀ ਜੇ ਇਦਾਂ ਦੇਖਿਆ ਜਾਵੇ। ਪਰ ਜਿਹੜਾ ਘਰ ਵਿੱਚ ਘੁਸ ਕੇ ਵਾਲੀ ਗੱਲ ਆ, ਇਹ ਤਾਂ ਉਹ ਆਪਣੀ ਜਨਤਾ ਤੱਕ ਦਿੰਦੇ ਨੇ ਨਾ ਮੈਸੇਜ, ਜਿੱਥੋਂ ਵੋਟਾਂ ਲੈਣੀਆਂ ਨੇ ਵੀ ਹਮਨੇ ਤਾਂ ਘਰ ਮੇ ਘੁਸ ਕੇ ਮਾਰਾ।
ਹੂੰ
ਹੁਣ ਕੈਨੇਡਾ ਬਾਰੇ ਤਾਂ ਕਿਹਾ ਜਾਂਦਾ ਰਿਹਾ, ਤੁਸੀਂ ਇਹ ਵੀ ਦੇਖੋ ਨਿੱਜਰ ਵਾਲੇ ਮਾਮਲੇ 'ਚ ਤਾਂ ਕਿਹਾ ਵੀ ਘਰ ਮੇ ਘੁਸ ਕੇ ਮਾਰਾ ਮਾਰਿਆ, ਕੁਝ ਚੈਨਲਾਂ ਨੇ ਚਲਾਇਆ, ਪਰ ਅਮਰੀਕਾ ਵਾਲੇ ਮਾਮਲੇ 'ਚ ਨਹੀਂ ਚਲਾਇਆ।
ਸ਼ਿਵਿੰਦਰ ਜੀ, ਥੋੜਾ ਇਹਦੇ ਬਾਰੇ ਜ਼ਰੂਰ ਦੱਸੋ ਵੀ ਇੰਡੀਆ ਕੈਨੇਡਾ ਦੇ ਰਿਸ਼ਤਿਆਂ ਤੇ ਬਹੁਤ ਵੱਡਾ ਅਸਰ ਪਿਆ, ਖਾਸ ਕਰਕੇ ਆਪਾਂ ਪੰਜਾਬ ਵਿੱਚ ਵੀ ਵੇਖਿਆ ਹਨਾ ਕਿਸ ਤਰੀਕੇ ਨਾਲ ਦਿੱਲੀ ਵਿੱਚ ਜਾਂ ਫਿਰ ਐਮਬੈਸੀ ਬੰਦ ਹੁੰਦੀ ਆ, ਡਿਪਲੋਮੈਟਿਕ ਰਿਸ਼ਤੇ ਬਹੁਤ ਜਿਹੜੇ ਖਰਾਬ ਹੁੰਦੇ ਆ।
ਹਾਂਜੀ, ਹੂੰ ਹੂੰ ਬਿਲਕੁਲ।
ਇੰਡੀਆ ਕੈਨੇਡਾ ਦਾ ਜਦੋਂ ਇਹ ਮਸਲਾ ਹੁੰਦਾ ਤਾਂ ਰਿਐਕਸ਼ਨ ਵੱਖਰਾ ਭਾਰਤ ਸਰਕਾਰ ਦਾ, ਇੰਡੀਆ ਅਮਰੀਕਾ ਦਾ ਜਦੋਂ ਮਸਲਾ ਹੁੰਦਾ ਤਾਂ ਮਸਲਾ ਵੱਖਰਾ।
ਅਮਰੀਕਾ ਦਾ ਡਰ ਲੱਗਦਾ ਜੀ, ਅਮਰੀਕਾ ਦਾ ਡਰ ਲੱਗਦਾ। ਅਮਰੀਕਾ ਜਿਹਨੂੰ ਕਹਿੰਦੇ ਕਿ ਦੁਨੀਆ ਦਾ ਹੈਗਾ, ਇਹ ਕਹਿੰਦਾ ਕਹਾਉਂਦਾ, ਜਦ ਕਿ ਇਹ ਮੰਨਦੇ ਨੇ ਕਿ ਕੈਨੇਡਾ ਦਾ ਕੋਈ ਆ, ਕੈਨੇਡਾ ਦਾ ਤਾਂ ਅਸੀਂ ਆਪਣੇ ਚਲਾ ਲਾਂਗੇ, ਜਦ ਕਿ ਇਦਾਂ ਦਾ ਹੈ ਨਹੀਂਗਾ, ਕਿਉਂਕਿ ਕੈਨੇਡਾ ਦਾ ਇੱਕ ਜਿਹੜਾ ਅਮਰੀਕਾ ਨਾਲ ਰਿਸ਼ਤਾ ਉਹ ਵੀ ਸਮਝਣ ਦੀ ਗੱਲ ਹੈ। ਮੈਂ ਇਹਨੂੰ ਥੋੜਾ ਜਿਹਾ ਅਲੱਗ ਹੋਰ ਢੰਗ ਨਾਲ ਕਰਦਾ ਕਿ ਜਿਹੜੇ ਇਹ ਮਰਡਰ ਹੋਏ ਨੇ, ਲੇਕਿਨ ਅਸੀਂ ਦੇਖਿਆ ਕਿ ਕਈ ਸਾਲਾਂ ਤੋਂ ਨਾ ਭਾਰਤੀ ਜਿਹੜੀ ਹਕੂਮਤ ਹੈ ਉਹਦਾ ਦਬਦਬਾ ਦੂਜੇ ਮੁਲਕਾਂ ਦੇ ਵਿੱਚ ਇਸ ਢੰਗ ਨਾਲ ਅਸੀਂ ਦੇਖ ਸਕਦੇ ਹਾਂ। ਮੰਨ ਲਓ ਕਿ ਉੱਥੇ ਦਾ ਜਿਹੜਾ ਐਨ ਆਰ ਆਈ ਮੀਡੀਆ, ਸਾਡਾ ਪ੍ਰਵਾਸੀ ਮੀਡੀਆ, ਉਹਦੇ ਤੇ ਵੀ ਦਬਦਬਾ ਵੱਧਦਾ ਕਿ ਪ੍ਰਵਾਸੀ ਮੀਡੀਆ ਆਪਾਂ ਨੂੰ ਪਤਾ ਵੀ ਬਹੁਤੇ ਭਾਰਤੀਆਂ ਦੁਆਰਾ ਚਲਾਇਆ ਜਾਂਦਾ, ਉਹਦੇ ਵਿੱਚ ਵੀ ਇੱਕ ਵੱਡਾ ਮੀਡੀਆ ਪੰਜਾਬੀ ਮੀਡੀਆ ਹੈਗਾ, ਉਹਦੇ ਤੇ ਹੈ ਕਿ ਮੋਦੀ ਸਾਹਿਬ ਬਾਰੇ ਕਿੱਦਾਂ ਦੀ ਪ੍ਰੋਗਰਾਮ ਕਰਨੇ ਆ, ਕਸ਼ਮੀਰ ਬਾਰੇ ਕਿੱਦਾਂ ਕਰਨੇ ਆ, ਉਹਦੇ ਵਿੱਚ ਪੱਤਰਕਾਰਾਂ ਨੂੰ ਨੌਕਰੀ ਤੋਂ ਕੱਢਣ ਦਾ ਮਾਮਲਾ, ਉਹਦੇ ਵਿੱਚ ਇੱਕ ਵਿਕਟਮ ਮੈਂ ਵੀ ਹੈ, ਤੇ ਉਹ ਵੀ ਚੱਲਦਾ ਰਿਹਾ। ਫਿਰ ਅੱਛਾ ਦੂਜੇ ਢੰਗ ਨਾਲ ਅਜੀਤ ਡੋਵਾਲ ਨੇ ਇੱਕ ਦੋ ਵਾਰ ਇਹ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਦੂਜੇ ਮੁਲਕਾਂ ਵਿੱਚ ਵੀ ਆਪਣੇ ਖੁਫੀਆ ਤੰਤਰ ਦਾ ਜਾਲ ਵਿਛਾ ਰਹੇ ਹਾਂ। ਇਹਦੇ ਵਿੱਚ ਇੱਕ ਪੁਆਇੰਟ ਦੇ ਵਿੱਚ ਖਬਰ ਆਉਂਦੀ ਹੈ ਦੋ ਸਾਲ ਪਹਿਲਾਂ, ਦੋ ਹਜ਼ਾਰ ਵੀਹ ਦੀ ਗੱਲ ਹੈ ਇਹ, ਕਿ ਜਿਹਦੇ ਵਿੱਚ ਅਦਿੱਤਿਆ ਮੈਨਨ ਦੀ ਰਿਪੋਰਟ ਹੈ ਕਿ ਇੱਕ ਇਹੋ ਜਿਹਾ ਐਡੀਟਰ ਕਮ ਪੱਤਰਕਾਰ ਜਿਹੜਾ ਸੀਗਾ ਜਿਹਦੀ ਕਿ ਡਿਊਟੀ ਲਾਈ ਗਈ ਸੀ ਕਿ ਭਾਰਤ ਸਰਕਾਰ ਦੇ ਪੱਖ ਵਿੱਚ ਕੈਨੇਡਾ ਦੇ ਜਿਹੜੇ ਹੈਗੇ ਲੀਡਰਾਂ ਨੂੰ ਕਿਵੇਂ ਪ੍ਰਭਾਵਿਤ ਕਰਨਾ। ਮਤਲਬ ਉਹਦਾ ਕਾਰਨ ਕੀ ਹੈ ਕਿ ਬਹੁਤ ਸਾਰੇ ਇਸ ਤਰ੍ਹਾਂ ਉਹ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਚੀਜ਼ਾਂ ਪਹਿਲਾਂ ਆਉਂਦੀਆਂ ਰਹੀਆਂ ਨੇ, ਹੁਣ ਕਹਾਣੀ ਹੱਤਿਆ ਤੱਕ ਆ ਗਈ। ਅੱਛਾ, ਜਦੋਂ ਨਿੱਜਰ ਦੀ ਹੱਤਿਆ ਹੁੰਦੀ ਹੈ, ਨਿੱਜਰ ਇੱਕ ਰੇਡੀਓ ਨੂੰ ਇੰਟਰਵਿਊ ਦਿੰਦਾ, ਉਹਦੇ ਵਿੱਚ ਉਹ ਕਹਿੰਦਾ ਕਿ ਹੁਣ ਪੰਜ ਵਟ ਤੋਂ ਬਾਅਦ ਉਹ ਜਦੋਂ ਪੰਜ ਵਟ ਦੀ ਪਾਕਿਸਤਾਨ 'ਚ ਡੈਥ ਹੁੰਦੀ ਹੈ, ਉਹ ਉਹਦੇ ਵਿੱਚ ਨਿੱਜਰ ਕਹਿੰਦਾ ਕਿ ਮੇਰੀ ਵੀ ਹੱਤਿਆ ਹੋ ਸਕਦੀ ਹੈ। ਉਹ ਮਤਲਬ ਇੱਕ ਆਪਣਾ ਉਹ ਆਪਣਾ ਸ਼ੱਕ ਜ਼ਾਹਰ ਕਰਦਾ ਹੈਗਾ ਵੀ ਇੱਕ ਇੱਕ ਲਿਸਟ ਜਾਰੀ ਹੁੰਦੀ ਹੈ ਜੀ, ਲਿਸਟ ਦੇ ਵਿੱਚ ਮੇਰਾ ਵੀ ਨਾਂ ਹੈਗਾ ਵਾ। ਇਹ ਤੋਂ ਬਾਅਦ ਵਿੱਚ ਅਸੀਂ ਦੇਖਿਆ ਕਿ ਨਿੱਜਰ ਦੀ ਹੱਤਿਆ ਹੋ ਜਾਂਦੀ ਹੈਗੀ ਆ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਖੜਾ ਖੜਾ ਕਰਦਾ ਭਾਰਤ ਜਿਹੜਾ ਹੈਗਾ। ਤੁਸੀਂ ਦੇਖੋ ਕਿ ਜਿਹੜਾ ਮੁਲਕ ਦੂਜੇ ਮੁਲਕਾਂ ਵਿੱਚ ਉਹਨਾਂ ਦੇ ਨਾਗਰਿਕਾਂ ਦੀ ਹੱਤਿਆ ਕਰਵਾ ਸਕਦਾ, ਤੁਸੀਂ ਆਪਣੇ ਮੁਲਕ ਵਿੱਚ ਤਾਂ ਆਪਣੇ ਵਿਰੋਧੀਆਂ ਦਾ ਕੁਝ ਵੀ ਕਰਾ ਸਕਦੇ ਹੈਗੇ ਹੋ। ਇਹ ਬਹੁਤ ਗੰਭੀਰ ਮਾਮਲਾ ਦੇਖਿਆ ਜਾਵੇ ਤਾਂ।
ਜੇਕਰ ਇਹ ਕੜੀ ਜੁੜਦੀ ਹੈ ਜੀ, ਅਵਤਾਰ ਸਿੰਘ ਖੰਡਾ, ਹਰਮੀਤ ਸਿੰਘ, ਹਰਦੀਪ ਸਿੰਘ ਨਿੱਜਰ, ਪਰਮਜੀਤ ਸਿੰਘ ਪੰਜਵੜ, ਹੁਣ ਗੁਰਪਤਵੰਤ ਸਿੰਘ ਪੰਨੂ ਜਿਹੜੇ ਹੋ ਸਕਦਾ ਕਿ ਟਾਰਗੇਟ ਹੋ ਸਕਦੇ ਸੀਗੇ। ਇਹ ਸਰਕਾਰ ਕਰਨਾ ਕੀ ਚਾਹੁੰਦੀ ਹੈ ਇਹਨਾਂ ਕਿਲਿੰਗਸ ਦੇ ਨਾਲ? ਜੇਕਰ ਭਾਰਤ ਸਰਕਾਰ ਦਾ ਹੱਥ ਹੋਵੇ ਤਾਂ ਭਾਰਤ ਸਰਕਾਰ ਦੇ ਲਈ ਇਹ ਕਿਵੇਂ ਉਹਨਾਂ ਦੇ ਹਿੱਤ ਵਿੱਚ ਜਾਂਦੀ ਹੈ ਇਹ ਗੱਲ?
ਦੇਖੋ, ਇਹ ਇੱਕ ਤਾਂ ਪਹਿਲੀ ਗੱਲ ਤਾਂ ਜੇ ਸਾਬਤ ਹੋਣਾ ਕਿ ਮਤਲਬ ਵੀ ਇਹਦੇ ਵਿੱਚ ਭਾਰਤ ਸਰਕਾਰ ਦਾ ਕੀ ਹੱਥ ਹੈ ਕੀ ਨਹੀਂ, ਇਹ ਅਧਿਕਾਰੀ ਤਾਂ ਹੁਣ ਸਰਕਾਰ ਦਾ ਹੀ ਹੋ ਗਿਆ। ਇਹਦੇ ਥਰੂ ਇਹ ਵੀ ਖਬਰਾਂ ਆ ਗਈਆਂ ਵੀ ਉਹ ਨਿੱਜਰ ਵਾਲਾ ਮਾਮਲਾ ਵੀ ਜੁੜ ਗਿਆ। ਇਹ ਬੜੇ ਸਵਾਲ ਖੜੇ ਹੋ ਗਏ ਤੇ ਭਾਰਤ ਤੋਂ ਕਾਰਵਾਈ ਮੰਨ ਵੀ ਗਿਆ, ਭਾਰਤ ਨੇ ਅਮਰੀਕਾ ਬਾਰੇ ਉਦਾਂ ਕੋਈ ਰਿਐਕਸ਼ਨ ਵੀ ਨਹੀਂ ਕੀਤਾ, ਇਹ ਵੀ ਸਵਾਲ ਆ ਗਿਆ। ਹੁਣ ਮਸਲਾ ਕੀ ਹੈ ਕਿ ਜਿਹੜਾ ਖਾਲਿਸਤਾਨ ਦਾ ਇਸ਼ੂ ਆ, ਇਹ ਆਪਣੇ ਆਪ 'ਚ ਪੰਜਾਬ 'ਚ ਕੋਈ ਇਸ਼ੂ ਨਹੀਂ ਹੈਗਾ। ਪੰਜਾਬ ਦੇ ਨਾਲ ਜੁੜੇ ਹੋਏ ਤੇ ਸਿੱਖਾਂ ਨਾਲ ਜੁੜੇ ਹੋਏ ਮਸਲੇ ਬਹੁਤ ਜ਼ਰੂਰ ਹੈਗੇ ਨੇ ਜਿਨ੍ਹਾਂ ਦੇ ਕਦੇ ਕੋਈ ਹੱਲ ਨਹੀਂ ਕੀਤਾ ਗਿਆ ਹੈਗਾ, ਨਾ ਹੀ ਉਹ ਹਕੂਮਤਾਂ ਸ਼ਾਇਦ ਕਰਨਾ ਵੀ ਨਹੀਂ ਚਾਹੁੰਦੀਆਂ ਕਿਉਂਕਿ ਉਹਨਾਂ ਦੇ ਆਪਣੇ ਉਹਦੇ ਵਿੱਚ ਹਿੱਤ ਛੁਪੇ ਹੋਏ ਹੈਗੇ ਨੇ। ਬਟ ਇਹ ਇਹ ਮਸਲੇ ਨੂੰ ਸੁਰਜੀਤ ਕਰਨਾ, ਮਸਲਾ ਜਾਰੀ ਰਹੇ, ਇਹ ਇਹ ਭਾਰਤ ਸਰਕਾਰ ਦੇ ਜਾਂ ਭਾਰਤੀ ਸਟੇਟ ਦੇ ਹਿੱਤ ਵਿੱਚ ਹੈ, ਖਾਸ ਕਰਕੇ ਮੌਜੂਦਾ ਹਕੂਮਤ ਦੇ ਹਿੱਤ ਵਿੱਚ ਹੈ। ਇਸ ਕਰਕੇ ਤੁਸੀਂ ਦੇਖੋ ਕਿ ਆਹ ਜਿਹੜੇ ਬੰਦੇ ਨੇ ਗੁਰਪਤਵੰਤ ਪੰਨੂ ਟਾਈਪ ਦੇ ਬੰਦੇ ਨੇ, ਇਹ ਇਹਦਾ ਜੇ ਤੁਸੀਂ ਜਿਹੜੀ ਇਹਦੀ ਦੇਖੋ ਵੀ ਇਹਦੀ ਗਰੋਥ ਕਿੱਦਾਂ ਹੁੰਦੀ ਹੈ। ਪਹਿਲਾਂ ਤਾਂ ਆਪਣੇ ਆਪ ਨੂੰ ਮਨੁੱਖੀ ਅਧਿਕਾਰਾਂ ਦਾ ਹੀ ਚੈਂਪੀਅਨ ਕਹਿੰਦਾ ਸੀ ਵੀ ਚੁਰਾਸੀ ਦੇ ਇਨਸਾਫ ਲਈ ਹੋਰ ਗੱਲਾਂ ਕਰਾਂਗੇ, ਫਿਰ ਇਹ ਟਵੰਟੀ ਟਵੰਟੀ ਦੇ ਰੈਫਰੈਂਡਮ ਤੇ ਉੱਤੇ ਆਇਆ ਤੇ ਉਦੋਂ ਬਾਅਦ ਵਿੱਚ ਉਦੋਂ ਵੀ ਕਹਿੰਦਾ ਰਿਹਾ ਕਿ ਅਸੀਂ ਲੋਕਤੰਤਰਿਕ ਢੰਗ ਨਾਲ ਕਰਨੇ ਆ ਇਹ, ਪਰ ਉਹ ਰੈਫਰੈਂਡਮ ਕੀ ਹੈ, ਉਹਦੀ ਰੂਪਰੇਖਾ ਕੀ ਹੈ, ਸਮੇਂ-ਸਮੇਂ ਤੇ ਬਦਲਦਾ ਰਿਹਾ। ਫਿਰ ਟਵੰਟੀ ਟਵੰਟੀ 'ਚ ਵੀ ਨਹੀਂ ਹੋਈ, ਫਿਰ ਇਹ ਉਦੋਂ ਬਾਅਦ ਵੀਹ ਹਜ਼ਾਰ ਵੀਹ ਸੌ ਬਾਈ ਤੇ ਆ ਗਿਆ, ਹੁਣ ਪਤਾ ਨਹੀਂ ਕਦੋਂ ਤੱਕ ਆਊਗਾ। ਫਿਰ ਇਹਦੇ ਬਿਆਨ ਜਿਹੜੇ ਵੀਹ ਸੌ ਵੀਹ ਵਿੱਚ ਇਹਦੇ ਤੱਤੇ ਬਿਆਨ ਇਹੋ ਜਿਹੇ ਆਉਣੇ ਸ਼ੁਰੂ ਹੋ ਗਏ, ਜਿਹੜੇ ਕਿ ਆਪ ਕਹਿੰਦਾ ਸੀ ਕਿ ਅਸੀਂ ਹਿੰਸਾ ਦੇ ਹੱਕ ਵਿੱਚ ਨਹੀਂ, ਫਿਰ ਹਿੰਸਕ ਬਿਆਨ ਦੇਣ ਲੱਗਿਆ ਜੀ ਅਸੀਂ ਹਿੰਦੂ ਜਿਹੜੇ ਨੇ ਉਹ ਕੈਨੇਡਾ ਤੋਂ ਚਲੇ ਜਾਣ, ਅਸੀਂ ਜੀ ਫਲਾਨਾ ਜਹਾਜ਼ ਨੂੰ ਉਡਾਉਣ ਦੀ ਧਮਕੀ ਦੇਣੀ, ਫਲਾਨਾ ਕਰਨੀ, ਇਸ ਤਰ੍ਹਾਂ ਦੇ ਉੱਤੇ ਆ ਗਿਆ। ਇਹ ਸਾਰੇ ਜਿਹੜੇ ਗੁਰਪਤਵੰਤ ਪੰਨੂ ਦੇ ਬਿਆਨ ਹੈ, ਉਹ ਬਿਆਨ ਕਿਹਦੇ ਪੱਖ ਜਾਂਦੇ ਨੇ? ਪਹਿਲੀ ਗੱਲ ਤਾਂ ਇਹ ਬੰਦੇ ਦੀ ਜਦੋਂ ਵੀਹ ਸੌ ਵੀਹ ਦੇ ਵਿੱਚ ਇਹਦਾ ਸੀ ਇਹ ਸਾਹਮਣੇ ਆਉਂਦਾ, ਇਹ ਇੱਕਦਮ ਲੋਕਾਂ ਦੀ ਨਿਗਾਹ 'ਚ ਵੱਡੇ ਲੋਕਾਂ ਦਾ ਧਿਆਨ ਖਿੱਚਦਾ, ਉਦੋਂ ਤੱਕ ਇਹਦੀ ਕੋਈ ਔਕਾਤ ਨਹੀਂ ਸੀਗੀ। ਇੱਥੋਂ ਤੱਕ ਕਿ ਬਹੁਤ ਸਾਰੇ ਖਾਲਿਸਤਾਨੀ ਗੁੱਟ ਵੀ ਇਹਦੇ ਨਾਲ ਸੰਬੰਧਿਤ ਨਹੀਂ ਹੈਗੇ, ਮਤਲਬ ਇਹਦੇ ਨਾਲ ਸਮਝ ਨਹੀਂ ਰੱਖਦੇ ਇਹਦੇ ਵਾਲੀ, ਜਾਂ ਇਹਦੇ ਤੋਂ ਅਲੱਦਗੀ ਕਹਿੰਦੇ ਨੇ ਕਿ ਅਸੀਂ ਇਹਦੇ ਨਾਲ ਨਹੀਂ ਸਹਿਮਤ ਹੈਗੇ। ਈਵਨ ਉਹਦੇ ਰੈਫਰੈਂਡਮ ਤੇ ਵੀ ਸਵਾਲ ਖੜੇ ਕਰਦੇ ਨੇ। ਇੱਕ ਸਮੇਂ ਤਾਂ ਉਹ ਸਿਮਰਨਜੀਤ ਸਿੰਘ ਮਾਨ ਟਾਈਪ ਨੇ ਵੀ ਸਵਾਲ ਖੜੇ ਕੀਤੇ ਸੀ, ਦਲ ਖਾਲਸਾ ਹੁਣ ਵੀ ਨਹੀਂ ਬਿਆਨ ਦਿੰਦਾ ਰਹਿੰਦਾ ਇਹਦੇ ਉਲਟ। ਕਾਰਨ ਹੁਣ ਕੀ ਹੈ ਕਿ ਉਦੋਂ ਬਾਅਦ ਵਿੱਚ ਜਿਹੜਾ ਇਹਨੂੰ ਇਹਨੂੰ ਇੱਕਦਮ ਜਿਹੜਾ ਇੰਡੀਆ 'ਚ ਮਸ਼ਹੂਰ ਕੀਤਾ ਜਾਂਦਾ, ਉਹ ਕਿਹਨੇ ਕੀਤਾ? ਸਿੱਖ ਫੋਰ ਜਸਟਿਸ ਤੇ ਭਾਰਤ ਸਰਕਾਰ ਰੋਕ ਲਾਉਂਦੀ ਹੈ, ਇਹਦਾ ਹਊਆ ਖੜਾ ਕਰਦੀ ਹੈ, ਭਾਰਤੀ ਚੈਨਲ ਇਹਦੀ ਇੰਟਰਵਿਊ ਕਰਦੇ ਨੇ, ਤੇ ਉਹ ਜੇ ਇੱਕ ਤਸਵੀਰ ਬਣਾਈ ਜਾਵੇ ਵੀ ਆਹ ਦੇਖੋ ਜੀ ਖਾਲਿਸਤਾਨ ਪਤਾ ਨਹੀਂ ਕਿੱਡਾ ਆ ਗਿਆ। ਤੇ ਇਹ ਪੰਨੂ ਵਰਗੇ ਦੇ ਜਿਹੜੇ ਬਿਆਨ ਆ, ਚਾਹੇ ਉਹ ਕਹਿ ਲਓ ਕਿ ਉਹ ਮਿਲ ਕੇ ਹੋਣ ਵੀ ਉਹ ਜਿਹਨੂੰ ਆਪਾਂ ਕਹਿੰਦੇ ਇਸ਼ਾਰੇ ਉੱਤੇ, ਜਾਂ ਫਿਰ ਇੰਡਾਇਰੈਕਟ ਤਰੀਕੇ ਨਾਲ, ਜੋ ਤੁਹਾਨੂੰ ਜਦੋਂ ਤੁਸੀਂ ਕਮਲ ਕੁੱਟਦੇ ਹੋ ਨਾ, ਤੁਹਾਨੂੰ ਨਹੀਂ ਪਤਾ ਹੁੰਦਾ ਵੀ ਤੁਸੀਂ ਕਿਹਦੇ ਪੱਖ ਵਿੱਚ ਕੁੱਟਦੇ ਹੈਗੇ ਹੋ। ਇਹ ਹੁਣ ਦੋਵਾਂ ਚੋਂ ਕੀ ਹੋ ਸਕਦਾ, ਇਹ ਸਾਡੀ ਸਮਝ ਤੋਂ ਬਾਹਰ ਹੈਗਾ ਵਾ। ਤੇ ਇਸ ਕਰਕੇ ਇਹ ਫਿੱਟ ਤਾਂ ਪੰਨੂ ਜਿਹੜਾ ਹੈਗਾ ਆ ਰਿਹਾ ਸੀਗਾ, ਭਾਰਤ ਸਰਕਾਰ ਦੇ ਹੀ ਫਿੱਟ ਆ ਰਿਹਾ ਸੀ, ਜਾਂ ਪੰਨੂ ਵਰਗੇ ਇਸ ਤਰ੍ਹਾਂ ਦੇ ਸਿਰਫਿਰੇ ਹੋਰ ਲੋਕ ਆ ਰਹੇ ਨੇ। ਪਰ ਉਦੋਂ ਬਾਅਦ ਹੁੰਦਾ ਕੀ ਹੈ ਕਿ ਜਿਹੜੇ ਬੰਦੇ ਨੂੰ ਤੁਸੀਂ ਅਹ, ਪਾਲਿਆ ਪਲੋਸਿਆ ਹੁੰਦਾ, ਜਿਹੜਾ ਤੁਹਾਡੇ ਹਿੱਤੋਂ ਦਾ ਹੁੰਦਾ, ਉਹਨੂੰ ਤੁਸੀਂ ਝਟਕਾ ਵੀ ਦਿੰਦੇ ਹੋ ਲੋੜ ਪੈਣ ਤੇ, ਕਿਉਂਕਿ ਜਿਹੜੇ ਇੱਕ ਸਟੇਟ ਦਾ ਕਰੈਕਟਰ ਉਹੀ ਹੈ ਨਾ ਕਿ ਲੋੜ ਪੈਣ ਤੇ ਝਟਕਾ ਦਿਓ, ਫਿਰ ਉਹਦਾ ਹਊਆ ਖੜਾ ਕਰੋ। ਉਹਦਾ ਹਊਆ ਇੱਕ ਤਾਂ ਸਿੱਖ ਭਾਈਚਾਰੇ 'ਚ ਖੜਾ ਹੋਊਗਾ ਵੀ ਉਹ ਅਗਰੈਸਿਵ ਹੋਊ, ਕੋਈ ਅਗਰੈਸਿਵ ਆਵਾਜ਼ ਆਊ। ਦੂਜਾ ਜਿਹੜਾ ਹਿੰਦੂ ਭਾਈਚਾਰੇ ਨੂੰ ਮੈਸੇਜ ਦਿੱਤਾ ਜਾਊ ਕਿ ਦੇਖੋ ਜੀ, ਅਸੀਂ ਤੁਹਾਨੂੰ ਪਤਾ ਨਹੀਂ ਕਿੱਡੇ ਵੱਡੇ ਉਹਦੇ ਤੋਂ ਬਚਾ ਲਿਆ, ਨਹੀਂ ਤਾਂ ਪਤਾ ਨਹੀਂ ਕੀ ਹੋ ਜਾਣਾ ਸੀਗਾ। ਇਸ ਕਰਕੇ ਮੈਨੂੰ ਇਹ ਲੱਗਦਾ ਹੈਗਾ ਵੀ ਇਹਦੇ ਵਿੱਚ ਇਹ ਚੀਜ਼ ਹੈਗੀ ਹੈ ਵੀ ਖਾਲਿਸਤਾਨ ਦਾ ਹਊਆ ਜਿਹੜਾ ਵਾ, ਉਹ ਭਾਰਤੀ ਜਿਹੜੀ ਮੌਜੂਦਾ ਹਕੂਮਤ ਹੈ ਉਹ ਆਪਣੇ ਸਵਾਰਥ ਲਈ ਇਹਨੂੰ ਯੂਜ਼ ਕਰ ਰਹੀ ਹੈ।
ਯਾਨੀ ਕਿ ਗੁਰਪਤਵੰਤ ਪੰਨੂ ਲਾਇਬਿਲਟੀ ਘੱਟ ਆ ਤੇ ਐਸੈਟ ਜ਼ਿਆਦਾ ਭਾਰਤ ਸਰਕਾਰ ਲਈ।
ਐਸਾ ਜ਼ਿਆਦਾ ਜ਼ਿਆਦਾ ਹੈਗਾ ਉਹ। ਇਸ ਤੁਸੀਂ ਦੇਖੋ, ਜੇਕਰ ਗੁਰਪਤਵੰਤ ਪੰਨੂ ਇੰਨਾ ਹੀ ਵੱਡਾ ਕੋਈ ਹੈ, ਦੇਖੋ ਮੈਨੂੰ ਇੰਨਾ ਪਤਾ ਕਿ ਐਜ ਏ ਜਰਨਲਿਸਟ ਮੈਂ ਐਨ ਆਰ I media ਵੀ ਦੋ ਹਜ਼ਾਰ ਗਿਆਰਾਂ ਦਾ ਕਵਰ ਕਰਦਾ, ਕੋਈ ਗੁਰਪਤਵੰਤ ਪੰਨੂ ਆ ਨਾ ਜਿਹੜਾ, ਇਹ ਇਹ ਇਹਦੇ ਨਾਲ ਚਾਰ ਬੰਦੇ ਵੀ ਚੱਲਣ ਨੂੰ ਤਿਆਰ ਨਹੀਂ ਸੀਗੇ। ਹੁਣ ਵੀ ਕੋਈ ਉਹਦੇ ਨਾਲ ਕੋਈ ਬਹੁਤੀ ਵੱਡੀ ਜਿਹੜੀ ਫੋਰਸ ਕੋਈ ਹੈ ਨਹੀਂ ਗੀ। ਮਤਲਬ ਤੁਸੀਂ ਉਸ ਬੰਦੇ ਨੂੰ ਚੱਕ ਕੇ ਕਹਿ ਦਿੱਤਾ ਵੀ ਇਹਦੀ ਜਥੇਬੰਦੀ ਪਤਾ ਨਹੀਂ ਕਿੱਡੀ ਕੁ ਹੈਗੀ ਹੈ, ਫਿਰ ਉਹਦੇ ਸਿੱਖ ਫॉर ਜਸਟਿਸ ਨੂੰ ਮੋਸਟ ਵਾਂਟਡ ਬਣਾ ਕੇ ਪਾਬੰਦੀਸ਼ੁਦਾ ਸੰਗਠਨ ਬਣਾਤਾ। ਠੀਕ ਹੈ ਵੀ ਇੰਨਾ ਵੀ ਪਾਬੰਦੀਸ਼ੁਦਾ, ਤੁਸੀਂ ਇਹਦੀ ਹਵਾਲਗੀ ਕਿਉਂ ਨਹੀਂ ਮੰਗਦੇ ਅਮਰੀਕਾ ਦੇ ਕੋਲੋਂ? ਅਜੇ ਤੱਕ ਕੋਈ ਭਾਰਤ ਨੇ ਕੋਸ਼ਿਸ਼ ਕੀਤੀ ਹੋਵੇ, ਸਾਡੇ ਸਾਹਮਣੇ ਨਹੀਂ ਆਈ ਹੈਗੀ।
ਕੀ ਲੱਗਦਾ ਕਿਤੇ ਨਾ ਕਿਤੇ ਜੇਕਰ ਰਸ਼ੀਆ ਯੂਕਰੇਨ ਜੰਗ ਚੱਲ ਰਹੀ ਆ, ਕਿਤੇ ਨਾ ਕਿਤੇ ਉਹ ਫੈਕਟਰ ਵੀ ਆ ਕਿ ਭਾਰਤ ਦੀ ਜਿਹੜੀ ਬਾਰਗੇਨਿੰਗ ਪਾਵਰ ਵੱਧ ਰਹੀ ਆ, ਜਾਂ ਫਿਰ ਅਮਰੀਕਾ ਚਾਹੁੰਦਾ ਕਿ ਇਹ ਸਾਡੇ ਖੇਮੇ ਵਿੱਚ ਹੀ ਰਹਿਣ, ਸਾਡੇ ਪਾਲੇ 'ਚ ਹੀ ਖੇਡਣ?
ਮੈਨੂੰ ਦੋ ਤਿੰਨ ਚੀਜ਼ਾਂ ਲੱਗਦੀਆਂ ਨੇ। ਇੱਕ ਤਾਂ ਅਮਰੀਕਾ ਵਾਲਾ ਪੱਖ, ਕਿ ਦੇਖੋ ਅਮਰੀਕਾ ਵੀ ਇਹ ਸਾਰਾ ਕੁਝ ਕਰਦਾ, ਦੂਜੇ ਮੁਲਕਾਂ ਵਿੱਚ ਜਾ ਕੇ ਕਰਦਾ ਰਿਹਾ।
ਹੂੰ
ਅਮਰੀਕਾ ਜਦੋਂ ਇਹ ਗੱਲ ਉਠਾਉਂਦਾ, ਉਹ ਕੋਈ ਮਨੁੱਖੀ ਅਧਿਕਾਰਾਂ ਦਾ ਚੈਂਪੀਅਨ ਨਹੀਂ ਜਾਂ ਉਹ ਕੋਈ ਦੁੱਧ ਧੋਤਾ ਨਹੀਂ ਹੈਗਾ, ਪਰ ਅਮਰੀਕਾ ਨੂੰ ਇਹ ਗੱਲ ਕਹਿਣ ਦਾ ਅਧਿਕਾਰ ਆ ਨਾ ਕਿ ਮੈਂ ਉਹ ਵੀ ਉਹ ਆਪਣੇ ਨਾਗਰਿਕ ਦੀ ਰੱਖਿਆ ਕਰੇ, ਆਪਣੇ ਆਪਣੇ ਵੀ ਮੇਰੇ ਨਾਗਰਿਕ ਨਾਲ ਇਦਾਂ ਕਰਨ ਦੀ ਕੋਸ਼ਿਸ਼ ਹੋਈ ਹੈ, ਉਹਦਾ ਅਧਿਕਾਰ ਹੈਗਾ। ਇਹਦਾ ਹੁਣ ਕਾਰਨ ਮੈਨੂੰ ਕੀ ਲੱਗਦਾ ਕਿ ਇਹ ਵੀ ਨਹੀਂ ਕਿ ਉਹ ਸੱਚੀ ਮੁੱਚੀ ਜੇ ਕੋਈ ਕੋਈ ਸਿੱਖ ਭਾਈਚਾਰੇ ਦਾ ਸੰਗਠਨ ਜਾਂ ਕੋਈ ਖਾਲਿਸਤਾਨੀ ਸੰਗਠਨ ਸਮਝ ਲਵੇ ਵੀ ਪਤਾ ਨਹੀਂ ਅਮਰੀਕਾ ਸਾਡੇ ਨਾਲ ਆ ਗਿਆ। ਨਹੀਂ, ਅਮਰੀਕਾ ਦਾ ਇੱਕ ਰਿਲੇਸ਼ਨ ਹੈ ਭਾਰਤ ਨਾਲ, ਸੌਦੇਬਾਜ਼ੀ ਵਾਲਾ ਸੰਬੰਧ ਹੈ। ਉਹਨੂੰ ਆਪਣੇ ਖੇਮੇ 'ਚ ਰੱਖਣਾ ਚਾਹੁੰਦਾ, ਉਹਨੂੰ ਧਮਕਾਏਗਾ ਵੀ, ਫਿਰ ਜਿਹੜਾ ਭਾਰਤ ਦੇ ਕੋਲੋਂ ਆਪਣੀਆਂ ਗੱਲਾਂ ਮਨਵਾਏਗਾ ਵੀ। ਜਿਵੇਂ ਕਿ ਉਦਾਹਰਨ ਦੇ ਤੌਰ ਤੇ ਮੋਦੀ ਦੇ ਦੌਰੇ ਤੋਂ ਪਹਿਲਾਂ ਲਗਾਤਾਰ ਅਮਰੀਕਾ ਦੇ ਵਿੱਚ ਕੋਈ ਸਰਕਾਰੀ ਰਿਪੋਰਟਾਂ ਆਉਂਦੀਆਂ ਰਹੀਆਂ, ਪ੍ਰਾਈਵੇਟ ਤਾਂ ਆਉਂਦੀਆਂ ਹੀ ਨਹੀਂ, ਸਰਕਾਰੀ ਆਉਂਦੀਆਂ ਰਹੀਆਂ ਕਿ ਦੇਖੋ ਜੀ ਭਾਰਤ ਵਿੱਚ ਅਸਹਿਣਸ਼ੀਲਤਾ ਹੋ ਗਈ, ਫਲਾਨਾ ਹੋ ਗਿਆ, ਢਿੰਗੜਾ ਹੋ ਗਿਆ, ਜੋ ਕਿ ਹੈ ਵੀ ਸੱਚ ਹੈ। ਪਰ ਪਹਿਲਾਂ ਅਮਰੀਕਾ ਨੇ ਜਦੋਂ ਲੋੜ ਪਈ ਉਦੋਂ ਆਵਾਜ਼ ਨਹੀਂ ਉਠਾਈ, ਪਰ ਉਦੋਂ ਇੱਕਦਮ ਸਰਕਾਰੀ ਪੱਧਰ ਤੇ ਆਵਾਜ਼ ਉੱਠੀ, ਕਿਉਂਕਿ ਇਹ ਇਹੀ ਅਮਰੀਕਾ ਸੀ ਨਾ ਜਿਹੜਾ ਮੋਦੀ ਨੂੰ ਬੁਲਾ ਕੇ ਸਭ ਤੋਂ ਪਹਿਲਾਂ ਸਵਾਗਤ ਵੀ ਕੀਤਾ। ਪਹਿਲਾਂ ਪਾਬੰਦੀ ਲੱਗੀ ਹੋਈ ਸੀ, ਪਾਬੰਦੀ ਹਟਾਈ ਵੀ, ਪਰ ਸਵਾਗਤ ਕਰਨ ਵਾਲਾ ਅਮਰੀਕਾ ਦੇ ਵਿੱਚੋਂ ਸਰਕਾਰੀ ਰਿਪੋਰਟਾਂ ਇਹੋ ਜਿਹੀਆਂ ਆਉਣ ਲੱਗ ਗਈਆਂ। ਬਾਅਦ ਵਿੱਚ ਫਿਰ ਮੋਦੀ ਗਿਆ, ਫਿਰ ਕੁਝ ਸਮਝੌਤੇ ਹੋਏ, ਫਿਰ ਫਿਰ ਜਿਹੜੀ ਉਹ ਆਵਾਜ਼ ਥੋੜੀ ਜਿਹੀ ਘਟ ਗਈ, ਫਿਰ ਜਾ ਕੇ ਜੀ ਬਾਈਡਨ ਨੇ ਥੋੜੀ ਜਿਹੀ ਤਾਰੀਫ ਕਰ ਦਿੱਤੀ। ਇਹ ਅਮਰੀਕਾ ਦੀ ਉਹ ਬਾਰਗੇਨਿੰਗ ਵਾਲਾ ਕੰਮ ਚੱਲਦਾ ਹੈਗਾ। ਇੱਕ ਤਾਂ ਇਹ ਚੀਜ਼ ਹੈ। ਦੂਜਾ ਜਿਹੜਾ ਹਿੰਦੁਸਤਾਨ ਦੇ ਵਿੱਚ ਦੇਖੋ ਮੁਸਲਿਮ ਘੱਟ ਗਿਣਤੀ ਵਾਲਾ ਪੱਤਾ ਹੀ ਚਲਾਉਂਦੇ ਨੇ। ਹੁਣ ਇਹਨਾਂ ਨੂੰ ਲੱਗਦਾ ਕਿ ਮੈਨੂੰ ਮੇਰੀ ਸਮਝ ਹੈ, ਮੈਂ ਗਲਤ ਵੀ ਹੋ ਸਕਦਾ, ਵੀ ਮੁਸਲਮਾਨਾਂ ਦੀ ਤਰਫੋਂ ਉਸ ਤਰ੍ਹਾਂ ਕੋਈ ਰਿਐਕਸ਼ਨ ਨਹੀਂ ਆਉਂਦਾ। ਹੁਣ ਨਾਲ ਨਾਲ ਕਿਉਂ ਨਾ ਚੌਵੀ ਦੀ ਜਿਹੜੀ ਗੇਮ ਆ ਉਹ ਖਾਲਿਸਤਾਨ ਦੇ ਏਜੰਡੇ ਉੱਤੇ ਵੀ ਲੜੀ ਜਾਵੇ।
ਇਸੇ ਕਰਕੇ ਤੁਸੀਂ ਦੇਖ ਰਹੇ ਹੋ ਵੀ ਕਦੇ ਕਦੇ ਹੁਣ ਪੰਜਾਬ ਦੇਖਣ ਨੂੰ ਤਾਂ ਇਹ ਲੱਗਦਾ ਹੈਗਾ ਵੀ ਇੱਕ ਆਰਾਮ ਨਾਲ ਸ਼ਾਂਤਮਈ ਸਟੇਟ ਹੈ, ਬਿਲਕੁਲ ਸ਼ਾਂਤਮਈ ਹੈ, ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਉਹ ਨਹੀਂ ਹੈਗਾ। ਸਰਕਾਰੀ ਗਊ ਹੱਤਿਆ ਦੇ ਨਾਂ ਤੇ ਲਿੰਚਿੰਗ ਨਹੀਂ ਹੁੰਦੀ। ਹੁਣ ਤਾਂ ਭਾਵੇਂ ਲਿੰਚਿੰਗਾਂ ਹੋਈਆਂ, ਪਰ ਜਿਹੜੀਆਂ ਲਿੰਚਿੰਗਾਂ ਕਰਨ ਵਾਲੇ ਬੰਦੇ ਨੇ ਵੀ ਚਾਹੇ ਬੇਅਦਬੀ ਦੇ ਨਾਂ ਤੇ ਹੋਰ ਵੀ, ਉਹਨਾਂ ਦਾ ਵੀ ਸਾਨੂੰ ਸ਼ੱਕ ਹੈ ਵੀ ਉਹ ਕਿਸੇ ਨਾ ਕਿਸੇ ਉਹਦੇ ਵਿੱਚ ਕਰ ਰਹੇ ਹੈਗੇ ਨੇ। ਪਰ ਜਿਵੇਂ ਵੀ ਵਰਤਾਰੇ ਹੋਏ ਅੰਮ੍ਰਿਤਪਾਲ ਵਾਲਾ, ਦੀਪ ਸਿੱਧੂ ਵਾਲਾ, ਕਿਸਾਨ ਅੰਦੋਲਨ ਨੂੰ ਖਿੰਡਾਉਣ ਦੀਆਂ ਕੋਸ਼ਿਸ਼ਾਂ, ਇਹ ਸਾਰੀਆਂ ਹੈਗੀਆਂ ਕਿ ਪੰਜਾਬ ਵਿੱਚੋਂ ਜਿਹੜੀ ਇੱਕ ਡੈਮੋਕ੍ਰੈਟਿਕ ਆਵਾਜ਼ ਆ ਜਾਂ ਜਿਹੜੇ ਡੈਮੋਕ੍ਰੈਟਿਕ ਸੰਗਠਨ ਹੈ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਜਿਹੜਾ ਤਾਰੋਪੀਡੋ ਕੀਤੇ ਜਾਵੇ। ਜਿੱਦਾਂ ਦੇ ਵੀ ਇਹ ਬੰਦੇ ਆਏ ਨੇ ਅੰਮ੍ਰਿਤਪਾਲ ਟਾਈਪ ਦੇ, ਇਹਨਾਂ ਨੇ ਸਭ ਤੋਂ ਪਹਿਲਾਂ ਆਉਂਦੇ ਹੀ ਮਾਸ ਸੰਗਠਨਾਂ ਦੇ ਉੱਤੇ ਹੀ ਸ਼ਾਬਦਿਕ ਅਟੈਕ ਕੀਤੇ। ਅੱਛਾ, ਫਿਰ ਜਿਹੜਾ ਕ੍ਰਿਸਚਨ ਵਾਲਾ ਅਟੈਕ, ਕ੍ਰਿਸ਼ਨਾ ਤੇ ਅਟੈਕ, ਕ੍ਰਿਸ਼ਨਾ ਬਾਰੇ ਬੋਲਣਾ, ਧਰਮ ਪਰਿਵਰਤਨ ਦੇ ਬਾਰੇ ਦਾ ਇਸ਼ੂ ਨੂੰ ਚੁੱਕਣਾ, ਵੱਡਾ ਮੁੱਦਾ ਬਣਾਉਣਾ, ਸਮੇਤ ਗਿਆਨੀ ਹਰਪ੍ਰੀਤ, ਇਹ ਸਾਰੇ ਭਾਵੇਂ ਕਿ ਸੁੱਤੇ ਰੂਪ 'ਚ ਚਾਹੇ ਸੁਚੇਤ ਰੂਪ 'ਚ ਜਾਂ ਅਚੇਤ ਰੂਪ 'ਚ, ਇਹ ਕਿਤੇ ਨਾ ਕਿਤੇ ਭਾਰਤੀ ਸਟੇਟ ਦੇ ਹੱਕ 'ਚ ਭੁਗਤਣ ਵਾਲੀਆਂ ਹੀ ਗੱਲਾਂ ਹੈਗੀਆਂ। ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਇੱਕ ਮਘਦਾ ਹੋਇਆ ਜਿਹੜਾ ਸੂਬਾ ਹੈਗਾ, ਜਿਹਦੇ ਉੱਤੇ ਲਗਾਤਾਰ ਐਕਸਪੈਰੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਯਾਨੀ ਪੰਜਾਬ 'ਚ ਜਿਹੜੀ ਕਮਿਊਨਲ ਟੈਨਸ਼ਨ ਆ ਜਿਹੜੀ ਹਨਾ, ਧਰੁਵੀਕਰਨ ਜਾਂ ਫਿਰਕੂ, ਉਹ ਸਿਆਸਤ ਖੇਡਣ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਪ੍ਰੋਬੀ ਹੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਉਰੇ, ਕਿਉਂਕਿ ਇੱਕ ਸਿਵਲ ਸੁਸਾਇਟੀ ਵੀ ਤਕੜੀ ਹੈ ਉਰੇ, ਮਾਸ ਸੰਗਠਨ ਵੀ ਤਕੜੇ ਆ, ਜਿਹੜੀਆਂ ਕਿ ਹਾਲੇ ਤੱਕ ਕਾਮਯਾਬ ਨਹੀਂ ਹੋ ਸਕੀਆਂ।
ਹੂੰ
ਪਰ ਇਹਦਾ ਮਤਲਬ ਇਹ ਨਹੀਂ ਕਿ ਪੰਜਾਬ ਨੂੰ ਜਿਹੜਾ ਇਹਨਾਂ ਨੇ ਅਣਡਿੱਠ ਕਰ ਦਿੱਤਾ ਵੀ ਇਗਨੋਰ ਕਰ ਦਿੱਤਾ, ਨਹੀਂ। ਇਹਦੇ ਵਿੱਚ ਇਹ ਕੋਸ਼ਿਸ਼ ਕਰਨਗੇ ਕਿ ਪੰਜਾਬ ਵਿੱਚ ਖਾਲਿਸਤਾਨ ਦਾ ਹਊਆ ਖੜਾ ਕਰ ਲਓ, ਭਾਵੇਂ ਪੰਜਾਬ 'ਚ ਉਹਦਾ ਫਾਇਦਾ ਨਾ ਮਿਲੋ। ਇਹ ਮੰਨ ਲੈਣਗੇ ਵੀ ਜਾਂ ਤੇਰਾਂ ਸੀਟਾਂ ਨੇ, ਤੇਰਾਂ ਚੋਂ ਅੱਗੇ ਵੀ ਕਿੰਨੀਆਂ ਸਾਨੂੰ ਆਉਂਦੀਆਂ, ਅਕਾਲੀ ਦਲ ਨਾਲ ਮਿਲ ਕੇ ਆਉਂਦੀਆਂ, ਪਰ ਜਿਹੜਾ ਪੰਜਾਬ ਦਾ ਹਊਆ ਖੜਾ ਕਰਕੇ ਪੰਜਾਬ ਦੇ ਵਿੱਚ ਨੂੰ ਖਾਲਿਸਤਾਨ ਦੇ ਨਾਂ ਤੇ ਡਿਜ਼ਾਈਨ ਕਰਕੇ ਜਿਹੜਾ ਦੂਜੇ ਮੁਲਕ ਦੇ ਵਿੱਚ ਇੱਕ ਮਾਹੌਲ ਬਣਾਉਣਾ, ਉੱਥੋਂ ਦਾ ਉਹਨਾਂ ਨੂੰ ਫਾਇਦਾ ਮਿਲੇਗਾ ਹੀ ਨਾ ਮਿਲੇਗਾ। ਜਿਹੜਾ ਇੱਕ ਵੱਡਾ ਹਿੰਦੂ ਭਾਈਚਾਰੇ ਦਾ ਜਿਹੜਾ ਮਾਈਂਡ ਵਾਸ਼ ਕਰਕੇ ਜਿਵੇਂ ਮੁਸਲਮਾਨਾਂ ਦੇ ਪ੍ਰਤੀ ਕੀਤਾ, ਉਹ ਤਾਂ ਇਹ ਕਰ ਹੀ ਸਕਦੇ ਨੇ ਨਾ।
ਕੀ ਲੱਗਦਾ ਸ਼ਿਵਿੰਦਰ ਜੀ, ਉਹ ਫਾਇਦਾ ਉਹਨਾਂ ਨੂੰ ਮਿਲਿਆ? ਹਾਲ ਹੀ ਵਿੱਚ ਚੋਣਾਂ ਹੋਈਆਂ ਨੇ, ਚਾਰ ਸੂਬਿਆਂ ਚੋਂ ਤਿੰਨਾਂ ਚੋਂ ਸਰਕਾਰ ਬਣਾ ਗਏ ਆ।
ਦੇਖੋ, ਹਿੰਦੀ ਪੱਟੀ ਚੋਂ ਤਾਂ ਮਿਲਿਆ ਹੀ ਆ, ਹਿੰਦੀ ਪੱਟੀ ਦੇ ਵਿੱਚ
ਨਹੀਂ, ਇਹ ਕੀ ਗੁਰਪਤਵੰਤ ਪੰਨੂ ਜਾਂ ਖਾਲਿਸਤਾਨ ਫੈਕਟਰ ਹੁਣ ਚੋਣਾਂ 'ਚ ਉਹ ਕੰਮ ਕਰਦਾ?
ਇਹ ਅੱਗੇ ਜਾ ਕੇ ਪਤਾ ਲੱਗੇਗਾ। ਹਾਲ ਦੀ ਘੜੀ ਤਾਂ ਇਹਨਾਂ ਨੇ ਮੁਸਲਮਾਨੀ ਨਫ਼ਰਤ ਦੇ ਨਾਲ ਹੀ ਲਈਆਂ ਨੇ ਨਾ ਵੋਟਾਂ, ਫਿਰਕੂ ਧਰੁਵੀਕਰਨ ਵਾਲਾ, ਤੇ ਇਹ ਇੱਕ ਇਸ਼ੂ ਹੋ ਸਕਦਾ ਹੈਗਾ। ਪਰ ਇਹਨੂੰ ਗੋਦੀ ਮੀਡੀਆ ਨੇ ਤਾਂ ਰੱਜ ਕੇ ਭੁਨਾਇਆ। ਜਦੋਂ ਕੈਨੇਡਾ ਨੇ ਦੋਸ਼ ਲਾਇਆ ਤੇ ਇਹਨਾਂ ਨੇ ਰੱਜ ਕੇ ਨਿੱਜਰ ਕੀ ਹੈ ਜੀ, ਕੈਨੇਡਾ ਕੀ ਹੈ, ਕੈਨੇਡਾ ਦੇ ਟਰੂਡੋ ਤੱਕ ਨੂੰ ਖਾਲਿਸਤਾਨੀ ਬਣਾ ਕੇ ਰੱਖ ਦਿੱਤਾ ਸੀਗਾ, ਜਦ ਕਿ ਅਸਲੀ ਮੁੱਦੇ ਨੂੰ ਲੁਕਾਉਣ ਦੇ ਲਈ ਇਹਨਾਂ ਨੇ।
ਬਿਲਕੁਲ। ਬਿਲ ਕੀ ਕਿਵੇਂ ਲੱਗਦਾ ਤੁਹਾਨੂੰ ਜਦੋਂ ਮੀਡੀਆ ਗੁਰਪਤਵੰਤ ਪੰਨੂ ਨੂੰ, ਜਿਨ੍ਹਾਂ ਦਾ ਕੋਈ ਬਹੁਤਾ ਜੇ ਆਪਾਂ ਗੱਲ ਕਰ ਰਹੇ ਹਾਂ ਸੰਗਠਨ ਨਹੀਂ ਹੈ ਹਨਾ, ਜਿਨ੍ਹਾਂ ਨਾਲ ਚਾਰ ਬੰਦੇ ਨਹੀਂ ਹੈ, ਉਹਨਾਂ ਨੂੰ ਜਦੋਂ ਇਸ ਤਰੀਕੇ ਨਾਲ ਹਵਾ ਦਿੰਦਾ, ਮੀਡੀਆ ਰਿਪੋਰਟਿੰਗ ਨੂੰ ਕਿਵੇਂ ਦੇਖਦੇ ਹੋ ਗੁਰਪਤਵੰਤ ਪੰਨੂ ਬਾਰੇ?
ਹੂੰ ਮੀਡੀਆ ਰਿਪੋਰਟਿੰਗ ਤਾਂ ਦੇਖੋ, ਪਹਿਲੀ ਗੱਲ ਹੈ ਕਿ ਉਹ ਕੋਈ ਮਤਲਬ ਬੇਤੁਕਾ ਜਿਹਾ ਬਿਆਨ ਦਿੰਦਾ। ਮੈਨੂੰ ਤਾਂ ਉਹ ਕਈ ਵਾਰ ਉਹ ਪਾਗਲ ਲੱਗਦਾ ਹੈਗਾ ਇੱਕ ਤਰ੍ਹਾਂ ਦਾ, ਜਿਹਨੂੰ ਕਹਿੰਦਾ ਜਿਹੜਾ ਕਿ ਜਿਹੜੇ ਕਿ ਆਪਾਂ ਕਹਿੰਦੇ ਵੀ ਇਹ ਬੰਦੇ ਨੂੰ ਇਗਨੋਰ ਕਰੋ ਯਾਰ, ਸਿਰ ਫਿਰਿਆ ਬੰਦਾ ਹੈਗਾ, ਤੇ ਤੁਸੀਂ ਉਹਦੀਆਂ ਇੰਟਰਵਿਊ ਚਲਾਉਂਦੇ ਹੋ। ਉਹ ਇੰਟਰਵਿਊ ਆਹੀ ਗੋਦੀ ਮੀਡੀਆ ਚਲਾਉਂਦਾ ਰਿਹਾ। ਇਹ ਇਹੀ ਇਹਨਾਂ ਨੂੰ ਫਿਰ ਵੀ ਉਹ ਤੱਤਾ ਤੱਤਾ ਬੋਲੂਗਾ ਤੇ ਉਹਨੂੰ ਵੀ ਮੌਜਾਂ ਲੈ ਵੀ ਮੈਨੂੰ ਤਾਂ ਹੁਣ ਨੈਸ਼ਨਲ ਲੈਵਲ ਤੇ ਸਪੇਸ ਮਿਲ ਰਹੀ ਆ। ਉਹ ਵੀ ਮੂਰਖਾਂ ਵਾਂਗੂ ਆਪਣਾ ਉਹ ਬਿਆਨਬਾਜ਼ੀ ਕਰੀ ਜਾਂਦਾ ਸੀ ਤੇ ਇਹਦੇ ਨਾਲ ਉਹ ਡਿਜ਼ਾਈਨ ਕੀਤਾ ਜਾਂਦਾ। ਮੈਨੂੰ ਲੱਗਦਾ ਵੀ ਸਗੋਂ ਇਹਦੇ ਬਹਾਨੇ ਇਕੱਲੇ ਵੀ ਖਾਲਿਸਤਾਨੀ ਮੂਵਮੈਂਟ ਨੂੰ ਨਹੀਂ, ਕਈ ਵਾਰ ਗੋਦੀ ਮੀਡੀਆ ਸ਼ਾਇਦ ਸਿੱਖ ਭਾਈਚਾਰੇ ਨੂੰ ਵੀ ਉਸ ਤਰ੍ਹਾਂ ਡਿਜ਼ਾਈਨ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਦੋਂ ਤੁਸੀਂ ਦੇਖੋ, ਜਦੋਂ ਕਿਸਾਨ ਅੰਦੋਲਨ ਹੋਇਆ, ਉਹ ਸਮੁੱਚੇ ਪੰਜਾਬ 'ਚ ਉੱਠੇ, ਪੂਰੇ ਪੰਜਾਬੀਆਂ ਦਾ ਇੱਕ ਅੰਦੋਲਨ ਸੀਗਾ, ਪਰ ਉਹਦੇ ਨਾਲ ਖਾਲਿਸਤਾਨੀ ਉਹਨੂੰ ਡਿਜ਼ਾਈਨ ਕੀਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਪੰਨੂ ਵਰਗੇ ਜਿਹੜੇ ਬੰਦੇ ਆ ਇਸ ਤਰ੍ਹਾਂ ਦੀ ਗੱਲ ਕਰਦੇ ਆ, ਉਹ ਇੱਕ ਤਰ੍ਹਾਂ ਦਾ ਮੋਹਰਾ ਹੀ ਬਣਦੇ ਨੇ ਇਹਨਾਂ ਦੇ। ਫਿਰ ਮੋਹਰੇ ਜਿਹੜੇ ਇਹੋ ਜਿਹੇ ਹੁੰਦੇ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਝਟਕਾ ਵੀ ਦਿੱਤਾ ਜਾਂਦਾ ਜਦੋਂ ਫਾਇਦਾ ਲੈਣ ਲਈ ਵੀ ਲਓ ਜੀ ਇੱਕ ਖਾਸ ਭਾਈਚਾਰੇ 'ਚ ਸਪੇਸ ਬਣਾ ਲੂਗਾ ਤਾਂ ਫਿਰ ਇਹਨੂੰ ਜਿਹੜਾ ਉਸ ਐਂਗਲ ਤੋਂ ਝਟਕਾ ਦਿਓ ਤਾਂ ਜੋ ਕਿ ਦੂਜੇ ਪਾਸੇ ਰਿਐਕਸ਼ਨ ਹੋਵੇ ਤੇ ਜਿਹੜੀ ਇੱਧਰ ਵਾਲੀ ਜਨਤਾ ਉਹ ਡਰ ਜਾਵੇ, ਡਰੀ ਹੋਈ ਨੂੰ ਕਹਿ ਦਾਂਗੇ ਵੀ ਤੁਹਾਡੇ ਪ੍ਰਤੀਪਾਲਕ ਫਿਰ ਅਸੀਂ ਹਾਂ।
ਹੂੰ ਕੀ ਲੱਗਦਾ ਜਦੋਂ ਪੰਜਾਬ ਦਾ ਯੂਥ ਖਾਸ ਕਰਕੇ ਜਦੋਂ ਅੱਜ ਬੇਰੁਜ਼ਗਾਰੀ ਦੀ ਮਾਰ ਝੱਲ ਰਿਹਾ ਜਾਂ ਨਸ਼ੇ ਦੀ ਮਾਰ ਝੱਲ ਰਿਹਾ, ਤੁਹਾਨੂੰ ਲੱਗਦਾ ਕਿ ਇਸ ਤਰੀਕੇ ਦੇ ਫੈਕਟਰ, ਇਸ ਤਰੀਕੇ ਦੇ ਨੈਰੇਟਿਵ ਗੁਰਪਤਵੰਤ ਪੰਨੂ, ਖਾਲਿਸਤਾਨ ਉਹਨਾਂ ਨੂੰ ਅਟਰੈਕਟ ਕਰ ਸਕਦੇ ਆ?
ਗੁਰਪਤਵੰਤ ਪੰਨੂ ਨੇ ਤਾਂ ਖੈਰ ਇਸ ਤਰ੍ਹਾਂ ਨਹੀਂ ਕੀਤਾ, ਭਾਵੇਂ ਕਿ ਉਹਨੇ ਕਈ ਸਾਰੇ ਇਹੋ ਜਿਹੇ ਮੁੰਡਿਆਂ ਨੂੰ ਉਕਸਾਇਆ ਜ਼ਰੂਰ ਆ ਵੀ ਤੁਹਾਨੂੰ ਪੈਸੇ ਦੇ ਦਿਆਂਗੇ, ਫਲਾਨਾ ਦੇ ਦਿਆਂਗੇ। ਵੈਸੇ ਮੈਂ ਤਾਂ ਇਹ ਕਹਿਣਾ ਕਿ ਜਿਹੜੇ ਕੋਈ ਬੰਦੇ ਗੁਰਪਤਵੰਤ ਪੰਨੂ ਦੀ ਸਪੋਰਟ ਵੀ ਕਰਦੇ ਨੇ, ਜਿਹੜੇ ਵੀ ਕਹਿੰਦੇ ਨੇ ਵੀ ਉਹ ਕੋਈ ਬੜਾ ਘੈਂਟ ਗੱਲ ਕਰ ਰਿਹਾ, ਵੀ ਉਹ ਕਿਹੜੀ ਵਿਚਾਰਧਾਰਾ ਹੋਈ ਜਿਹੜੀ ਕਿ ਪੈਸੇ ਦੇ ਨਾਂ ਦੇ ਉੱਤੇ ਹੀ ਵੀ ਤੁਸੀਂ ਝੰਡੇ ਲਾਉਣ ਨੂੰ ਤਿਆਰ ਹੋ ਜਾਂਦੇ ਹੋ? ਵਿਚਾਰਧਾਰਾ ਤਾਂ ਇਕੱਲੇ ਮਾਇਆ ਨਾਲ ਥੋੜਾ, ਮਾਇਆ ਦੇ ਲਾਲਚ ਨਾਲ ਥੋੜ੍ਹਾ ਸੰਬੰਧ ਹੁੰਦਾ।
ਔਰ ਉਹ ਅਰੈਸਟ ਹੋ ਜਾਂਦੇ ਆ, ਬਾਅਦ ਚ ਕੋਈ ਪੁੱਛ ਗਿੱਛ ਨਹੀਂ।
ਔਰ ਕੁਛ ਨਹੀਂ, ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਪੰਨੂ ਵੀ ਨਹੀਂ ਪੁੱਛਦਾ, ਉਹਨਾਂ ਦੇ ਨਾਲ ਦੇ ਨਾਲ ਕੋਈ ਹੋਰ ਨਹੀਂ, ਉਹ ਤਾਂ ਵਿਚਾਰੇ ਚੱਪਲਾਂ ਘਸ ਜਾਂਦੀਆਂ ਨੇ ਉਹਨਾਂ ਦੇ ਮਾਪਿਆਂ ਦੀਆਂ ਚੱਕਰ ਲਾਉਂਦੇ ਹੀ। ਸੋ ਹੁਣ ਜਿਹੜਾ ਤੁਹਾਡਾ ਮੇਨ ਸਵਾਲ ਸੀਗਾ ਵੀ ਕੀ ਇਹਦੇ ਨਾਲ ਜਿਹੜਾ ਹੈਗਾ ਪੰਜਾਬ ਦੀ ਯੂਥ ਅਟਰੈਕਟ ਹੋਏਗੀ, ਮੈਨੂੰ ਥੋੜਾ ਜਿਹਾ ਦੇਖੋ ਪੰਜਾਬ ਦੀ ਯੂਥ ਦੋ ਤਿੰਨ ਚੀਜ਼ਾਂ ਦੇ ਵਿੱਚ, ਇੱਕ ਤਾਂ ਹੁਣ ਮੈਨੂੰ ਅੱਸੀ ਵਾਲੀ ਸਿਚੁਏਸ਼ਨ ਤਾਂ ਨਹੀਂ ਲੱਗਦੀ ਹੈਗੀ ਵੀ ਉਹ ਕੋਈ ਇੱਕਦਮ ਕੋਈ ਉਬਲੇ ਹੋਵੇ, ਸਟੇਟ ਆਪਣਾ ਗੇਮ ਖੇਡ ਜਾਵੇ, ਕਿਉਂਕਿ ਇੱਕ ਤਾਂ ਪੰਜਾਬ ਦਾ ਯੂਥ ਤਾਂ ਪੰਜਾਬ ਦਾ ਰਿਸ਼ਤਾ ਜਿਹੜਾ ਹੈਗਾ ਉਹ ਐਂ ਆ ਵੀ ਸਾਡੀ ਆਖਰੀ ਮੰਜ਼ਿਲ ਤਾਂ ਕੈਨੇਡਾ ਅਮਰੀਕਾ ਹੈਗੀ ਆ। ਜਦੋਂ ਤੁਹਾਡੀ ਆਖਰੀ ਮੰਜ਼ਿਲ ਹੋ ਰਹੀ ਆ ਤਾਂ ਉਹ ਤਾਂ ਵੈਸੇ ਵੀ ਉਹਨੂੰ ਖਤਰਾ ਹੋਊਗਾ ਵੀ ਯਾਰ ਮੈਂ ਤਾਂ ਬਾਹਰ ਜਾਣਾ ਹੈਗਾ, ਕਿਤੇ ਕੋਈ ਚੱਕਰ ਨਾ ਆ ਜਾਵੇ। ਪਰ ਜਿਹੜੀ ਕੁਛ ਇੱਥੇ ਬੈਠੀ ਹੋਈ ਰਹਿ ਚੁੱਕੀ, ਜਿਹੜੀ ਜਿਹੜੀ ਜਿਹਦੇ ਕੋਲ ਕੋਈ ਚਾਰਾ ਨਹੀਂ ਜਾਣ ਦਾ, ਜਿਹੜੀ ਕਿ ਬੇਰੁਜ਼ਗਾਰੀ ਦੇ ਆਲਮ ਚ ਹੋਰ ਕਈ ਸਾਰੀਆਂ ਅਲਾਮਤਾਂ ਦੇ ਵਿੱਚ ਹੈ, ਉਹਨਾਂ ਉਸ ਨੂੰ ਹਮੇਸ਼ਾ ਹੀ ਉਹਦਾ ਖਤਰਾ ਹੁੰਦਾ ਉਸ ਯੂਥ ਦਾ ਵੀ ਉਹਨੂੰ ਕੋਈ ਇਸ ਤਰ੍ਹਾਂ ਦੀਆਂ ਤਾਕਤਾਂ ਆਪਣੇ ਮਗਰ ਲਾ ਲੈਂਦੀਆਂ ਨੇ, ਤੇ ਉਹ ਤਾਕਤਾਂ ਦਾ ਕਈ ਵਾਰ ਜਿਹੜਾ ਰਿਮੋਟ ਕੰਟਰੋਲ ਆ ਉਹ ਡਾਢੀਆਂ ਤਾਕਤਾਂ ਦੇ ਹੱਥ ਹੁੰਦਾ ਹੈ।
ਕੀ ਲੱਗਦਾ ਭਾਰਤੀ ਸਟੇਟ ਕਿੱਥੇ ਜਾ ਕੇ ਰੁਕਣਾ ਚਾਹੁੰਦੀ ਆ? ਕੀ ਲੱਗਦਾ ਜਦੋਂ ਨਿੱਜਰ, ਖੰਡਾ, ਹੁਣ ਪੰਨੂ?
ਦੇਖੋ, ਜਿਹੜੀ ਮੋਦੀ ਹਕੂਮਤ ਸੱਤਾ ਜਦੋਂ ਦੀ ਆ ਚੁੱਕੀ ਹੈ, ਹਾਲਾਂਕਿ ਪਹਿਲਾਂ ਵੀ ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜਾ ਹਿੰਦੂਤਵੀ ਫਾਸ਼ੀਵਾਦ ਵਾਲਾ ਲੱਛਣ ਤਾਂ ਸੀਗੇ ਹੀ ਸੀਗੇ, ਜੇ ਤੁਸੀਂ ਇੰਦਰਾ ਗਾਂਧੀ ਦੀ ਹੋਰਾਂ ਦੀ ਗੱਲ ਕਰੋ, ਪਰ ਜਿਹੜੀ ਇਹ ਚੀਜ਼ ਮੋਦੀ ਸਰਕਾਰ ਨੇ ਜਿਹੜਾ ਜਿਸ ਤਰ੍ਹਾਂ ਦਾ ਨਾ ਇਹ ਇਸ ਚੀਜ਼ ਨੂੰ ਜਿਹੜਾ ਸਮਾਜੀ ਤੌਰ ਤੇ ਲਿਆਂਦਾ, ਮਤਲਬ ਨਫ਼ਰਤ ਦਾ ਸਮਾਜੀਕਰਨ ਕੀਤਾ ਹੈਗਾ, ਇਹਦੀ ਕੋਈ ਹੱਦ ਨਹੀਂ ਹੈਗੀ।
ਹੂੰ ਹੂੰ ਹੂੰ
ਮਤਲਬ ਤੇ ਜੇ ਤੁਸੀਂ ਆਰ ਐਸ ਐਸ ਦੇ ਸਿਧਾਂਤ ਨੂੰ ਦੇਖੋ, ਗੋਲਵਾਲਕਰ ਵਗੈਰਾ ਦੇ ਸਿਧਾਂਤ ਨੂੰ ਦੇਖੋ, ਸਾਵਰਕਰ ਦੇ ਪਹਿਲਾਂ ਵੀ ਇੱਕ ਵਾਰ ਆਪਾਂ ਗੱਲ ਕੀਤੀ ਸੀ, ਉਹ ਤਾਂ ਮਤਲਬ ਦੁਸ਼ਮਣ ਨੂੰ ਖਤਮ ਕਰਨਾ, ਦੁਸ਼ਮਣ ਨੂੰ ਖਤਮ ਕਰਨ ਤੱਕ ਕਿਸੇ ਵੀ ਹੱਦ ਤੱਕ ਜਾਣਾ, ਈਵਨ ਦੁਸ਼ਮਣ ਦੀ ਔਰਤ ਨਾਲ ਰੇਪ ਕਰਨਾ, ਉਹ ਸਭ ਕੁਝ ਜਾਇਜ਼ ਆ।
ਹੂੰ ਹੂੰ
ਮਤਲਬ ਉੱਥੇ ਉਹ ਉਹਦੀ ਉਹਦੀ ਕੋਈ ਹੱਦ ਹੀ ਨਹੀਂ ਹੈਗੀ, ਉਹ ਆਪਣੇ ਏਜੰਡੇ ਲਈ ਕੁਝ ਵੀ ਕਰ ਸਕਦੇ ਆ। ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਅਮਿਤ ਸ਼ਾਹ ਬਿਆਨ ਦੇ ਰਿਹਾ, ਮੈਂ ਅੱਜ ਹੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਅਮਿਤ ਸ਼ਾਹ ਦਾ ਬਿਆਨ ਹੈ ਕਿ ਜਿਹੜਾ ਦੋ ਪ੍ਰਧਾਨ ਮੰਤਰੀ ਤੇ ਦੋ ਸੰਵਿਧਾਨ ਨਹੀਂ ਚੱਲਣਗੇ, ਫਲਾਨਾ ਨਹੀਂ ਚੱਲਣਗੇ, ਉਹ ਤਿੰਨ ਸੌ ਸੱਤਰ ਬਾਰੇ ਕਹਿ ਰਿਹਾ ਹੈਗਾ। ਉਹ ਆਪਣੇ ਤਿੰਨ ਸੌ ਸੱਤਰ ਦੇ ਫੈਸਲੇ ਨੂੰ ਜਾਇਜ਼ ਠਹਿਰਾ ਰਿਹਾ ਹੈਗਾ ਤੇ ਉਹਦਾ ਕਾਰਨ ਹੈ ਕਿ ਥੋੜੇ ਦਿਨਾਂ ਵਿੱਚ ਅਦਾਲਤ ਨੇ ਸੁਪਰੀਮ ਕੋਰਟ ਵਿੱਚ ਉਹਦੀ ਸੁਣਵਾਈ ਹੋਣੀ ਹੈ। ਉਹ ਸਾਨੂੰ ਵੀ ਪਤਾ ਵੀ ਸੁਪਰੀਮ ਕੋਰਟ ਜਿਹੜੇ ਹਾਲਾਤ ਲੱਗਦੇ ਨੇ, ਜਿਸ ਢੰਗ ਨਾਲ ਉਹ ਕੇਸ ਜਿਹੜਾ ਸੁਪਰੀਮ ਕੋਰਟ 'ਚ ਪੇਸ਼ ਹੋ ਰਿਹਾ, ਸਾਨੂੰ ਨਹੀਂ ਲੱਗਦਾ ਕਿ ਸੁਪਰੀਮ ਕੋਰਟ ਕੋਈ ਅਹਿਮ ਫੈਸਲਾ ਲੈ ਸਕੂਗੀ। ਇਹ ਤੋਂ ਬਾਅਦ ਵਿੱਚ ਫਿਰ ਤੁਸੀਂ ਦੇਖੋ ਗਿਆਨਵਾਪੀ ਵਾਲਾ ਮੁੱਦਾ ਵੀ ਜਿਹੜਾ ਸਭ ਤੁਹਾਡੇ ਸਾਹਮਣੇ ਖੜਾ ਹੈਗਾ, ਫਿਰ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਵੀ ਹੋਣਾ ਵਾ, ਇਹ ਸਾਰੇ ਦੇ ਉੱਤੇ ਜਿਹੜੀ ਇੱਕ ਜਿਹੜੀ ਜ਼ਹਿਰ ਘੋਲੀ ਜਾਊਗੀ ਉਹ ਬਹੁਗਿਣਤੀ ਭਾਈਚਾਰੇ ਨੂੰ ਉਕਸਾਊਗੀ ਤੇ ਕਿ ਦੇਖੋ ਜੀ ਕੋਈ ਉਹਨਾਂ ਦੇ ਸੁਪਨਿਆਂ ਦਾ ਕੋਈ ਜਿਹੜਾ ਹੈਗਾ ਰਾਸ਼ਟਰ ਬਣਨ ਲੱਗਿਆ। ਹੁਣ ਉਹਨਾਂ ਨੂੰ ਖੁਦ ਨਹੀਂ ਪਤਾ ਕਿ ਜਿਹੜੇ ਉਹਨਾਂ ਦੇ ਸੁਪਨਿਆਂ ਦਾ ਰਾਸ਼ਟਰ ਹੈ ਉਹ ਉਹਨਾਂ ਦੇ ਆਪਣੇ ਉਲਟ ਵੀ ਹੈਗਾ ਵਾ। ਸੋ ਇਸ ਤਰ੍ਹਾਂ ਦਾ ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ।
ਇੱਕ ਸ਼ਿਵਿੰਦਰ ਜੀ, ਮੈਨੂੰ ਆਪਣਾ ਮੈਨੂੰ ਲੱਗਦਾ ਮੇਰਾ ਆਖਰੀ ਸਵਾਲ ਇਹੀ ਹੋਊਗਾ, ਪੰਜਾਬ ਦੀਆਂ ਭਾਰਤ ਦੀਆਂ ਜਮਹੂਰੀ ਜਥੇਬੰਦੀਆਂ, ਜਮਹੂਰੀ ਮੂਵਮੈਂਟਾਂ ਨੂੰ ਕੀ ਗੁਰਪਤਵੰਤ ਪੰਨੂ ਜਾਂ ਉਸ ਮੂਵਮੈਂਟ ਨਾਲ ਜੁੜੇ ਹੋਏ ਲੋਕਾਂ ਦੀ ਜੇਕਰ ਹੱਤਿਆ ਹੁੰਦੀ, ਉਹਨਾਂ ਦੇ ਹੱਕ ਵਿੱਚ ਬੋਲਣਾ ਚਾਹੀਦਾ, ਖੜਨਾ ਚਾਹੀਦਾ?
ਮੈਨੂੰ ਇਹ ਲੱਗਦਾ ਹੈਗਾ ਕਿ ਮੈਂ ਨਾ ਕਈ ਵਾਰ ਦੇਖਿਆ ਸੀ ਕੁਝ ਲਿਬਰਲ ਵੀ, ਕੁਝ ਕਮਿਊਨਿਸਟ ਵੀ ਜਾਂ ਕੁਝ ਹੋਰ ਵੀ, ਸਾਰੇ ਨਹੀਂ ਕੁਝ, ਉਹ ਕਹੇ ਜਿਵੇਂ ਹੁਣ ਨਿੱਜਰ ਦੀ ਹੱਤਿਆ ਹੋਈ ਆ, ਉਹ ਕਹਿਣਗੇ ਕਿ ਉਹ ਉਹਨਾਂ ਨੂੰ ਲੱਗਦਾ ਵੀ ਠੀਕ ਹੋ ਗਿਆ ਯਾਰ, ਇਹ ਤਾਂ ਇਹ ਇਹ ਤਾਂ ਮਤਲਬ ਬੜਾ ਵਧੀਆ ਹੋ ਗਿਆ ਵੀ ਕੋਈ ਵੀ ਨਹੀਂ ਨਹੀਂ ਇਦਾਂ ਹੀ ਆ, ਕੋਈ ਗੱਲ ਨਹੀਂ। ਮੈਨੂੰ ਲੱਗਦਾ ਵੀ ਕਿਤੇ ਤੁਸੀਂ ਇੱਥੇ ਜਾ ਕੇ ਉਹੀ ਤਾਂ ਨਹੀਂ ਮਾਨਸਿਕਤਾ ਵਾਲੀ ਆ ਗਏ ਵੀ ਆਪਣੇ ਵਿਰੋਧੀ ਨੂੰ ਘਰ ਮੇ ਘੁਸ ਕੇ ਮਾਰੋ, ਫਿਰ ਤੁਹਾਡੇ ਤੇ ਮੋਦੀ ਦੇ ਚੇਲਿਆਂ 'ਚ ਕੀ ਫਰਕ ਆ? ਹਾਲਾਂਕਿ ਖਾਲਿਸਤਾਨੀ ਵੀ ਇਹੀ ਸੋਚ ਰੱਖਦੇ ਨੇ, ਕਿਉਂਕਿ ਜਦੋਂ ਉਹ ਖਾਲਿਸਤਾਨੀ ਵੀ ਸਿੱਖ ਬਨਾਮ ਕਾਮਰੇਡ ਕਰਦੇ ਨੇ ਜਾਂ ਫਿਰ ਕਿਸਾਨ ਅੰਦੋਲਨ ਦੌਰਾਨ ਜੋ ਕੁਝ ਕੀਤਾ, ਉਹ ਵੀ ਉਹੀ ਨੈਰੇਟਿਵ ਨੂੰ ਫੋਲੋ ਕਰਦੇ ਨੇ। ਪਰ ਜਿਹੜੇ ਤੁਹਾਡਾ ਸਵਾਲ ਹੈ ਕਿ ਡੈਮੋਕ੍ਰੈਟਿਕ ਲੋਕ ਜੋ ਕਹਾਉਂਦੇ ਨੇ ਆਪਣੇ ਆਪ ਨੂੰ, ਲੈਫਟਿਸਟ ਕਹਾਉਂਦੇ ਨੇ ਜਾਂ ਆਪਣੇ ਆਪ ਨੂੰ ਲਿਬਰਲ ਕਹਾਉਂਦੇ ਨੇ, ਉਹ ਕਹਿਣ ਕਿ ਯਾਰ ਆਹ ਕੰਮ ਕਰਨਾ ਠੀਕ ਹੈ, ਕਿਉਂਕਿ ਇਹਦਾ ਮਤਲਬ ਕੀ ਹੈ, ਤੁਹਾਡੇ ਵਿਚਾਰਧਾਰਾ ਤੁਹਾਡੀ ਦਿੱਕਤ ਹੈ। ਤੁਸੀਂ ਜਿਹੜਾ ਇੱਕ ਜਿਹੜੀ ਫਿਰਕੂ ਤਾਕਤਾਂ ਦਾ ਇਲਾਜ ਜਦੋਂ ਸਟੇਟ ਕੋਲੋਂ ਭਾਲਣ ਲੱਗ ਜਾਂਦੇ ਹੋ ਵੀ ਸਟੇਟ ਉਹਨਾਂ ਨੂੰ ਹਿੱਟ ਕਰੇ, ਇਹ ਬਹੁਤ ਗਲਤ ਆ। ਫਿਰ ਸਟੇਟ ਤੁਹਾਨੂੰ ਵੀ ਹਿੱਟ ਕਰੇਗੀ ਕਦੇ, ਫਿਰ ਤੁਹਾਡੇ ਨਾਲ ਹੀ ਕੌਣ ਬੋਲੂਗਾ? ਇਸ ਲਈ ਜਿਹੜੀਆਂ ਇਸ ਤਰ੍ਹਾਂ ਦੀਆਂ ਹੱਤਿਆਵਾਂ ਨੇ ਸਟੇਟ ਦੁਆਰਾ ਕੀਤੀਆਂ ਜਾਂਦੀਆਂ, ਜਿਹਦੀ ਗੱਲ ਪੁਸ਼ਟੀ ਨਹੀਂ ਹੋਈ ਹੈਗੀ, ਪਰ ਸਵਾਲ ਬਹੁਤ ਖੜੇ ਹੈਗੇ ਨੇ, ਜਿਹੜਾ ਕਿ ਕਿਉਂਕਿ ਸਟੇਟ ਕੋਲ ਜਵਾਬ ਨਹੀਂ ਹੈਗਾ ਜਦੋਂ ਦੂਜੇ ਮੁਲਕ ਸਵਾਲ ਖੜੇ ਕਰ ਰਹੇ ਨੇ, ਉਦੋਂ ਤੁਹਾਨੂੰ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ ਹੈਗਾ ਹਰ ਹਾਲਤ 'ਚ।
ਜੀ, ਬਹੁਤ ਬਹੁਤ ਧੰਨਵਾਦ। ਆਪਾਂ ਗੱਲਬਾਤ ਕੀਤੀ ਹੈ ਜੋ ਸਾਰਾ ਇਹ ਵਰਤਾਰਾ ਚੱਲ ਰਿਹਾ, ਲਗਾਤਾਰ ਖਾਲਿਸਤਾਨ ਦੀ ਮੰਗ ਕਰਨ ਵਾਲੇ ਕਾਰਕੁਨਾਂ ਨੂੰ, ਆਗੂਆਂ ਨੂੰ ਕਤਲ ਕੀਤਾ ਜਾ ਰਿਹਾ ਵਿਦੇਸ਼ਾਂ ਦੀ ਧਰਤੀ ਉੱਤੇ, ਤੇ ਦੋਸ਼ ਵਾਰ-ਵਾਰ ਮੁੜ ਕੇ ਭਾਰਤ ਦੀ ਸਰਕਾਰ ਤੇ ਹੀ ਲੱਗ ਰਿਹਾ। ਹਾਲਾਂਕਿ ਸਾਬਤ ਤਾਂ ਨਹੀਂ ਹੋਏ ਪਰ ਇਸ਼ਾਰੇ ਹੋ ਰਹੇ ਆ। ਅੱਗੇ ਚੱਲ ਕੇ ਕੀ ਗੱਲਬਾਤ ਹੁੰਦੀ ਆ ਆਪਾਂ ਜ਼ਰੂਰ ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ। ਇਸ ਵੀਡੀਓ 'ਚ ਤੁਹਾਨੂੰ ਗੱਲਬਾਤ ਕਿਵੇਂ ਲੱਗੀ ਜ਼ਰੂਰ ਆਪਣੀ ਰਾਏ, ਸੁਝਾਅ, ਕੋਈ ਸਵਾਲ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੇ। ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੇ। ਦੇਖਦੇ ਰਹੋ ਦੁਨੀਆ।